ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਦੋਸਤਾਂ ਦੇ ਫੋਨ ਆਏ ਕਿ ਡੈਂਗੂ ਦੀ ਜਿਹੜੀ ਇੱਕ ਬਿਮਾਰੀ ਹੈ, ਇੱਕ ਬਹੁਤ ਜ਼ਿਆਦਾ ਇਹ ਵਾਇਰਲ ਹੋ ਰਿਹਾ ਡੈਂਗੂ, ਔਰ ਉਸ ਨੂੰ ਲੈ ਕੇ ਸਹੋਤਾ ਸਾਹਿਬ ਕੋਈ ਨਾ ਕੋਈ ਸਾਨੂੰ ਕਿਸੇ ਮੈਡੀਸਨ ਦੇ ਡਾਕਟਰ ਦੇ ਨਾਲ ਗੱਲਬਾਤ ਕਰਕੇ ਸਾਨੂੰ ਇਸ ਦੇ ਇਲਾਜ ਤੇ ਲੱਛਣ ਜਿਹੜੇ ਨੇ ਕਿਸ ਤਰ੍ਹਾਂ ਪਤਾ ਲੱਗਦਾ ਹੈ, ਔਰ ਘਰ ਵਿੱਚ ਕਿਹੜੀ ਕਿਹੜੀ ਅਜਿਹੀ ਮਤਲਬ ਚੀਜ਼ ਹੈ ਜਿੱਥੇ ਮਤਲਬ ਜਿੱਥੋਂ ਇਹ ਡੈਂਗੂ ਜਿਹੜਾ ਹੈ ਉਹ ਪੈਦਾ ਹੁੰਦਾ ਹੈ, ਔਰ ਕੁਝ ਨਾ ਕੁਝ ਸਾਨੂੰ ਜਾਣਕਾਰੀ ਇਸ ਬਿਮਾਰੀ ਦੇ ਨਾਲ ਰਿਲੇਟਡ ਜ਼ਰੂਰ ਦਿਓ। ਸੋ ਉਹਨਾਂ ਦੇ ਆਏ ਹੋਏ ਫੋਨਸ, ਉਹਨਾਂ ਦੇ ਆਏ ਹੋਏ ਮੈਸੇਜ ਜਿਹੜੇ ਨੇ ਉਹਨਾਂ ਨੂੰ ਬਿਲਕੁਲ ਪ੍ਰੈਕਟੀਕਲ ਰੂਪ ਦਿੱਤਾ ਗਿਆ ਹੈ। ਅੱਜ ਡੈਂਗੂ ਦੀ ਬਿਮਾਰੀ ਤੋਂ ਘਬਰਾਉਣ ਦੀ ਜ਼ਰੂਰਤ ਹੈ ਨਹੀਂ ਹੈ, ਇਹ ਕਿਸ ਤਰ੍ਹਾਂ ਸਾਨੂੰ ਚੁੰਬੜਦਾ ਹੈ ਔਰ ਇਹਦੇ ਕਿਹੜੇ-ਕਿਹੜੇ ਇਲਾਜ ਨੇ, ਪੂਰੀ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਇੱਕ ਬਹੁਤ ਹੀ ਅੱਛੀ ਪਰਸਨੈਲਿਟੀ, ਜਿਨ੍ਹਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਹੀ ਮਰੀਜ਼ ਜਿਹੜਾ ਹੈ ਉਹ ਤਕਰੀਬਨ ਪੰਜਾਹ ਤੋਂ ਪਚਵੰਜਾ ਪਰਸੈਂਟ ਵੈਸੇ ਹੀ ਠੀਕ ਹੋ ਜਾਂਦੇ ਆ, ਉਹ ਨੇ ਡਾਕਟਰ ਮਨਜਿੰਦਰ ਸਿੰਘ ਮਾਨ ਸਾਹਿਬ, ਜਿਹੜੇ ਕਿ ਐਮਡੀ ਦੇ ਨੇ, ਐਮਡੀ ਨੇ ਮੈਡੀਸਨ ਦੇ ਔਰ ਐਸੋਸੀਏਟ ਪ੍ਰੋਫੈਸਰ ਨੇ ਰਾਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ। ਉਹਨਾਂ ਦੇ ਨਾਲ ਇਸ ਵਿਸ਼ੇ ਨੂੰ ਲੈ ਕੇ ਕਰਦੇ ਹਾਂ ਆਪਾਂ ਪੂਰੀ ਜਾਣਕਾਰੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਰ।
ਸਤਿ ਸ਼੍ਰੀ ਅਕਾਲ ਜੀ, thank you, ਧੰਨਵਾਦ।
Sat Sri Akal. ਠੀਕ ਠਾਕ ਹੋ ਸਰ?
ਅ, ਬਿਲਕੁਲ ਠੀਕ ਜੀ, ਬੜਾ ਜੌਬ ਵਧੀਆ ਚੱਲ ਰਹੀ ਹੈ ਜੀ, ਬੜਾ ਵਧੀਆ ਵਿਸ਼ਾ ਹੈਗਾ ਜਿਹੜਾ ਤੁਸੀਂ, ਔਰ ਟਾਈਮਿੰਗ ਬਹੁਤ ਅਹਿਮ ਹੈ ਇਹਦੀ, ਇਸ ਵੇਲੇ ਲੋੜ ਹੈ ਸਾਨੂੰ ਇਹ ਜਾਣਕਾਰੀ ਵੰਡਣ ਦੀ।
ਕਿਸ ਤਰ੍ਹਾਂ ਜੌਬ ਚੱਲ ਰਹੀ ਹੈ ਅੱਜ ਕੱਲ੍ਹ? ਜੀ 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 ਸਰ, ਕਾਰਨ ਕੀ ਹੈ ਸਰ, ਇਹਨਾਂ ਦਿਨਾਂ ਵਿੱਚ ਫਿਰ ਜਿਹੜੀ ਗ੍ਰਾਫ ਹੈ ਉਹ ਵਧੀ ਜਾ ਰਿਹਾ ਹੈ? ਕੁਝ ਅਜਿਹਾ ਗ੍ਰਾਫ ਵੀ ਆਇਆ ਜਿਸ ਨੂੰ ਸੁਣ ਕੇ ਕਾਫੀ ਪਰੇਸ਼ਾਨੀ ਵੀ ਹੁੰਦੀ ਹੈ। ਇਹ ਪਹਿਲਾਂ ਸਭ ਤੋਂ ਪਹਿਲਾ ਕੁਐਸਚਨ ਇਹੀ ਹੈ ਸਰ ਵੀ ਇਹਦਾ ਪਤਾ ਕਿੱਦਾਂ ਲੱਗਦਾ ਹੈ ਔਰ ਕਿੱਥੋਂ ਪੈਦਾ ਹੁੰਦਾ ਸਰ?
ਸਰ, ਜਿਵੇਂ ਤੁਸੀਂ ਜਾਣਦੇ ਹੋ, ਜਿਹੜਾ ਡੇਂਗੂ ਹੈਗਾ ਇਹ ਮੱਛਰ ਤੋਂ ਹੋਣ ਵਾਲੀ ਬਿਮਾਰੀਆਂ ਦੇ ਵਿੱਚ ਹੀ ਹੈ। ਜਿਸ ਤਰ੍ਹਾਂ ਮਲੇਰੀਆ ਹੁੰਦਾ ਹੈ, ਉਸੇ ਤਰ੍ਹਾਂ ਡੇਂਗੂ ਵੀ ਮੱਛਰ ਕੱਟਣ ਨਾਲ ਹੁੰਦਾ ਹੈ।
ਰਾਈਟ ਸਰ
ਡਿਫਰੈਂਸ ਇਹ ਹੈ ਵੀ ਜਿਹੜਾ ਡੇਂਗੂ ਕਰਨ ਵਾਲਾ ਮੱਛਰ ਹੈ ਉਹ ਸਾਫ਼ ਪਾਣੀ 'ਚ ਪੈਦਾ ਹੁੰਦਾ ਹੈ ਔਰ ਉਹ ਯੂਜੂਅਲੀ ਅਸੀਂ ਆਮ ਤੌਰ ਤੇ ਕਹਿੰਦੇ ਵੀ ਇਨਡੋਰ ਮੋਸਕੀਟੋ ਹੈ ਉਹ।
ਜੀ, ਕੀ ਬਾਤ ਹੈ।
ਉਹ ਆਪਣੇ ਘਰ ਦੇ ਅੰਦਰ ਜਿਹੜੀਆਂ ਮਨੀ ਪਲਾਂਟ ਦੀਆਂ ਬੋਟਲਸ ਨੇ, ਫਰਿੱਜ ਦੇ ਬੈਕ ਹੋ ਗਈ, ਕੋਈ ਅੱਜ ਕੱਲ੍ਹ ਬਹੁਤ ਰਿਵਾਜ ਹੈ ਆਪਾਂ ਘਰਾਂ 'ਚ ਛੋਟੇ ਛੋਟੇ ਪਲਾਂਟਰਸ ਦੇ ਵਿੱਚ ਬੂਟੇ ਲਗਾਉਂਦੇ ਆ।
ਹੂੰ ਜੀ, ਹਾਂ, ਯੈਸ
ਠੀਕ ਹੈ ਜੀ। ਹੁਣ ਇਸ ਵਾਰ ਥੋੜਾ ਇਹ ਵੀ ਹੈਗਾ ਕਿ ਇੰਨੀ ਲੰਬੀ ਬਰਸਾਤਾਂ ਚੱਲੀਆਂ, ਠੀਕ ਹੈ ਜੀ, ਤੇ ਛੱਤਾਂ ਦੇ ਉੱਤੇ ਕੋਈ ਪੁਰਾਣੇ ਟਾਇਰਸ ਪੜੇ ਨੇ, ਅਹ ਕਰਵਾ ਚੌਥ ਵਾਲੇ ਛੋਟੇ ਛੋਟੇ ਕੁੱਜੇ ਉਹ ਹੋ ਗਏ, ਕੋਈ ਖਾਲੀ ਬੋਟਲਸ ਹੋ ਗਈਆਂ ਉਹ ਪਈਆਂ ਨੇ, ਜਾਂ ਆਪਣੇ ਘਰ ਨਹੀਂ ਹੈਗੀਆਂ, ਮੰਨ ਲਓ ਆਪਣੇ ਆਲੇ ਦੁਆਲੇ ਪਈਆਂ, ਖਾਲੀ ਪਲਾਟ ਹੈ ਉਹਦੇ 'ਚ ਪਈਆਂ ਨੇ ਬੋਤਲਾਂ, ਮੱਗ ਖਾਲੀ ਪਏ, ਬਾਲਟੀਆਂ ਪਈਆਂ, ਉਹਨਾਂ 'ਚ ਥੋੜਾ ਜਿਹਾ ਪਾਣੀ ਜਿਹੜਾ ਖਲੋਤਾ ਰਹਿ ਜਾਂਦਾ, ਉਸ ਪਾਣੀ ਦੇ ਵਿੱਚ ਜਿਹੜਾ ਮੱਛਰ ਹੈਗਾ ਉਹ ਆਪਣੇ ਪੰਜਾਬੀ 'ਚ ਕਹਿੰਦੇ ਵੀ ਅੰਡੇ ਦਿੰਦਾ, ਉੱਥੇ ਲਾਰਵਾ ਪੈਦਾ ਹੁੰਦਾ ਉਹਦਾ, ਉਹ ਜਿਹੜਾ ਫਿਰ ਡੇਂਗੂ ਫੈਲਾਉਣ ਵਾਲਾ ਮੱਛਰ ਉਸ ਤੋਂ ਪੈਦਾ ਹੁੰਦਾ।
ਜੀ, ਕੁਝੇ, ਹੂੰ ਜੀ, ਕੀ ਬਾਤ ਹੈ ਜੀ, ਹੂੰ ਹੂੰ ਵਾਹ ਜੀ।
ਤੇ ਉਹ ਜਿਹੜੇ ਇੱਕ ਵਿਅਕਤੀ ਨੂੰ ਡੇਂਗੂ ਹੋਇਆ ਹੋਇਆ ਉਸ ਨੂੰ ਜਦੋਂ ਬਾਈਟ ਕਰਦਾ, ਉਹ ਵਾਇਰਸ ਉਹ ਉਸ ਵਿਅਕਤੀ ਤੋਂ ਆਪਣੇ ਮੱਛਰ ਆਪਣੇ ਪੇਟ 'ਚ ਲੈ ਜਾਂਦਾ ਹੈ।
ਜੀ ਜੀ ਜੀ, ਹੂੰ ਜੀ।
ਉਹਨੇ ਰਹਿਣਾ ਇੰਡੋਰ ਹੈ ਜਾਂ ਇੱਕ ਕੋਠੀ ਤੋਂ ਦੂਜੀ ਕੋਠੀ, ਤੀਸਰੀ ਕੋਠੀ, ਉਹ ਇਸ ਤਰ੍ਹਾਂ ਉਹ ਫਿਰ ਨੇੜੇ ਨੇੜੇ ਬਾਈਟ ਕਰਦਾ ਹੈ।
ਕੀ ਬਾਤ। ਜੀ। ਜੀ।
ਜਿਸ ਜਿਸ ਨੂੰ ਬਾਈਟ ਕਰਦਾ, ਉਹਦੇ 'ਚ ਸੰਭਾਵਨਾ ਹੋ ਜਾਂਦੀ ਹੈ ਵੀ ਉਹਨੂੰ ਉਸ ਵਾਇਰਸ ਨਾਲ, ਡੇਂਗੂ ਵਾਲੇ ਵਾਇਰਸ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਤੇ ਉਹਨੂੰ ਫਿਰ ਉਹ ਬੁਖਾਰ ਚੜ੍ਹਦਾ ਹੈ।
ਹੋ ਜਾਂਦੀ। ਹੂੰ ਹੂੰ
ਤੇ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਇਹ ਹੁਣ ਜਾਣਕਾਰੀ ਅੱਗੇ ਨਾਲੋਂ ਲੋਕਾਂ 'ਚ ਕਾਫੀ ਵੱਧ ਚੁੱਕੀ ਹੈ।
ਜੀ।
ਤੇ ਮਤਲਬ ਉਹਦੇ 'ਚ ਲੋਕਾਂ ਨੂੰ ਹੁਣ ਕਾਫੀ ਕਲੀਅਰ ਹੈ ਵੀ ਜੇ ਤੇਜ਼ ਬੁਖਾਰ ਚੜ੍ਹੇ, ਆਪਾਂ ਕਹਿੰਦੇ ਜੀ ਹੱਡੀ ਤੋੜ ਬੁਖਾਰ, ਢੂਈ 'ਚ ਦਰਦ ਹੋ ਰਿਹਾ ਹੈ, ਸਿਰ ਬਹੁਤ ਦੁਖ ਰਿਹਾ ਹੈ, ਅੱਖਾਂ ਦੇ ਪਿੱਛੇ, ਡੇਲਿਆਂ ਦੇ ਪਿੱਛੇ ਦਰਦ ਹੋ ਰਿਹਾ ਬਹੁਤ ਜ਼ਿਆਦਾ, ਔਰ ਪਿੰਡੇ ਤੇ ਲਾਲ ਲਾਲ ਸੂਹਾ ਜਾਂ ਜਿਵੇਂ ਐਲਰਜੀ ਜੀ ਹੋਈ ਹੁੰਦੀ ਹੈ, ਖਾਰਿਸ਼ ਜੀ ਹੋ ਰਹੀ ਹੈ।
ਜੀ, ਹੂੰ ਕੀ ਬਾਤ। ਹੂੰ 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 ਜੀ ਹੋਦੀ ਹੈ, ਬਿਲਕੁਲ।
ਇਹ ਇੱਕ ਨਿਸ਼ਾਨੀਆਂ ਨੇ ਜਿਹੜੀਆਂ ਜੇ ਬਰਸਾਤਾਂ ਤੇ ਬਾਅਦ ਵਾਲੇ ਮੌਸਮ 'ਚ ਤੁਹਾਨੂੰ ਇਦਾਂ ਦਾ ਕੁਝ ਹੋ ਰਿਹਾ ਹੈ ਤਾਂ ਤੁਹਾਨੂੰ ਸੋਚਣਾ ਚਾਹੀਦਾ ਵੀ ਕਿਤੇ ਮੈਨੂੰ ਮਲੇਰੀਆ ਜਾਂ ਡੇਂਗੂ 'ਚੋਂ ਕੋਈ ਪ੍ਰੋਬਲਮ ਤਾਂ ਨਹੀਂ ਹੈ।
ਫਿਰ ਜੇ ਅਚਾਨਕ ਪਤਾ ਲੱਗੇ ਜਿਹੜੀ ਤੁਸੀਂ ਲੱਛਣ ਦੱਸੇ ਆ ਡਾਕਟਰ ਸਾਹਿਬ, ਉਸ ਤੋਂ ਅਗਲਾ ਸਟੈਪ ਕੀ ਹੋਏਗਾ?
ਜੀ ਜੀ ਹਾਂਜੀ,
ਜਿਸ ਜਿਸ ਜੋ ਇਸ ਬਿਮਾਰੀ ਦੇ ਨਾਲ ਪੀੜਤ ਹੈ ਬੰਦਾ, ਉਹਦਾ ਅਗਲਾ ਸਟੈਪ ਕੀ ਹੋਏਗਾ ਸਰ?
ਦੇਖੋ ਸਭ ਤੋਂ ਇੰਪੋਰਟੈਂਟ ਇਹ ਹੈ ਜੀ ਕਿ ਜਿਸ ਵੇਲੇ ਤੁਹਾਨੂੰ ਇਸ ਮੌਸਮ ਦੇ ਵਿੱਚ ਬੁਖਾਰ ਹੋਇਆ, ਕਾਂਬਾ ਲੱਗਿਆ, ਠੰਡ ਲੱਗੀ, ਸਿਰ ਦੁਖਿਆ, ਲੱਤਾਂ ਬਾਹਾਂ ਦੁਖੀਆਂ, ਆਪਣੇ ਘਰਾਂ ਦੇ ਵਿੱਚ ਆਮ ਤੌਰ ਤੇ ਪੈਰਾਸੀਟਾਮੋਲ ਦੀ ਟੈਬਲੇਟ ਹੁੰਦੀ ਹੈ।
ਜੀ, ਵਾਹ ਜੀ।
ਅਸੀਂ ਪੈਰਾਸੀਟਾਮੋਲ ਦੀ ਟੈਬਲੇਟ ਖਾਈਏ, ਥੋੜੀਆਂ ਆਪਾਂ ਪਾਣੀ ਦੇ ਵਿੱਚ ਪੱਟੀਆਂ ਜਾਂ ਤੌਲੀਏ ਡਿਪ ਕਰਕੇ ਆਪਾਂ ਉਹਦਾ ਬੁਖਾਰ ਕੰਟਰੋਲ ਕਰੀਏ।
ਹੂੰ ਓਕੇ।
ਔਰ ਸਭ ਤੋਂ ਇੰਪੋਰਟੈਂਟ ਚੀਜ਼, ਅਸੀਂ ਆਪਾਂ ਨੀਅਰੈਸਟ ਜਿਹੜਾ ਆਪਣੇ ਕੋਲੇ ਕੋਈ ਡਾਕਟਰ ਸਾਹਿਬ, ਕੋਈ ਹਸਪੀਟਲ ਹੈ, ਕੋਈ ਪ੍ਰਾਇਮਰੀ ਹੈਲਥ ਸੈਂਟਰ ਹੈ, ਮੁਹੱਲਾ ਕਲੀਨਿਕ ਹੈ, ਕੋਈ ਸਾਡੇ ਜਿੱਦਾਂ ਮਾਡਲ ਟਾਊਨ ਹੈ, ਤ੍ਰਿਪੜੀ ਹੈ, ਕਮਿਊਨਿਟੀ ਹੈਲਥ ਸੈਂਟਰਸ ਹੈ, ਹਨਾ ਜੀ, ਡਿਸਟ੍ਰਿਕਟ ਹਸਪੀਟਲਸ ਨੇ ਆਪਣੇ ਕੋਲੇ, ਸਬ ਡਿਵੀਜ਼ਨਲ ਹਸਪੀਟਲਸ ਨੇ।
ਜੀ, ਹੂੰ ਜੀ ਜੀ ਬਿਲਕੁਲ ਬਣੇ ਆ
I think ਸਹੂਲਤਾਂ ਦੀ ਕੋਈ ਕਮੀ ਨਹੀਂ ਹੈ, ਸਿਰਫ ਆਪਾਂ ਕਈ ਵਾਰੀ ਘੋਲ ਕਰ ਜਾਂਦੇ ਆ ਵੀ ਚੱਲ ਮਾੜਾ ਮੋਟਾ ਬੁਖਾਰ ਸੀ, ਮੈਂ ਤਾਂ ਆਹ ਗੋਲੀ ਖਾ ਲਈ, ਮੈਂ ਉਹ ਖਾ ਲਈ, ਵੀ ਠੀਕ ਹੈ ਕੋਈ ਨਹੀਂ।
ਜੀ। ਹੂੰ ਹਾਂ, ਬਿਲਕੁਲ।
ਜਾਂ ਬਹੁਤ ਇੱਕ ਪੇਸ਼ੈਂਟਸ ਅਣਗਹਿਲੀ ਕਰਦੇ ਨੇ ਕਈ ਵਾਰੀ, ਉਹ ਆਪਣਾ ਟੈਸਟ ਖੁਦ ਹੀ ਕਰਵਾ ਲੈਂਦੇ ਨੇ।
ਹੂੰ ਹਾਂ,
ਉਹ ਵੀ ਆਪਾਂ ਨੂੰ ਇਹ ਨਹੀਂ ਪਤਾ ਵੀ ਇਹ ਵੀ ਸਟੈਂਡਰਡ ਪ੍ਰੋਟੋਕਾਲ ਫੋਲੋ ਹੋ ਰਿਹਾ ਲੈਬੋਰੇਟਰੀ 'ਚ ਜਿੱਥੋਂ ਟੈਸਟ ਕਰਾਇਆ, ਉਹਦੀ ਰਿਪੋਰਟ ਕਿੰਨੀ ਕੁ ਰਿਲਾਇਬਲ ਹੈ।
ਕੀ ਬਾਤ ਹੈ। ਓਕੇ। ਜੀ,
ਉਹਨਾਂ ਨੂੰ ਲੱਗਦਾ ਮੇਰੇ ਤਾਂ ਸੈੱਲ ਪੂਰੇ ਨੇ ਜੀ, ਮੇਰੇ ਤਾਂ ਲੱਖ ਹੈ, ਸਵਾ ਲੱਖ ਹੈ, ਮੈਂ ਤਾਂ ਠੀਕ ਹੈ।
ਪੂਰੇ ਨੇ ਜੀ।
ਮਤਲਬ ਇਹਦੇ 'ਚ ਜਿਹੜਾ ਇਹਦਾ ਇਲਾਜ ਹੈ ਬੜਾ ਸਿੰਪਲ ਹੈ, ਪਰ ਉਹ ਡਾਕਟਰ ਦੀ ਦੇਖ ਰੇਖ 'ਚ ਹੋਏਗਾ ਤੇ ਤੁਹਾਡੀਆਂ ਕੰਪਲਿਕੇਸ਼ਨਸ ਨਹੀਂ ਆਉਣਗੀਆਂ।
ਜੀ, ਆਉਣਗੀਆਂ।
ਅਦਰਵਾਈਜ਼ ਕਈ ਵਾਰੀ ਆਪਾਂ ਅਣਗਹਿਲੀ ਇਹ ਕਰ ਜਾਂਦੇ, ਮੇਰੇ ਤਾਂ ਜੀ ਸੈੱਲ ਪੂਰੇ ਨੇ, ਠੀਕ ਹੈ ਜੀ, ਮੈਂ ਆਪਾਂ ਬੱਕਰੀ ਦਾ ਦੁੱਧ ਸ਼ੁਰੂ ਕਰ ਲਿਆ, ਕੀਵੀ ਖਾ ਲਈ, ਡਰੈਗਨ ਫਰੂਟ ਖਾ ਲਿਆ, ਮਹਿੰਗੇ ਮਹਿੰਗੀਆਂ ਚੀਜ਼ਾਂ।
ਓਕੇ। ਜੀ, ਹਾਂ ਜੀ
ਇਕੱਲੇ ਪਲੇਟਲੈਟ ਘਟਣਾ ਹੀ ਨਹੀਂ ਡੇਂਗੂ ਹੁੰਦਾ, ਉਹ ਇੱਕ ਤਰ੍ਹਾਂ ਦਾ ਡੇਂਗੂ ਹੈ ਜਿਹਦੇ 'ਚ ਪਲੇਟਲੈਟ ਬਹੁਤ ਘਟ ਜਾਂਦੇ ਆ, ਬਲੀਡਿੰਗ ਹੋ ਜਾਂਦੀ ਹੈ।
ਜੀ, ਕੀ ਬਾਤ ਹੈ।
ਬਟ ਡੇਂਗੂ ਇਸ ਤੋਂ ਇਲਾਵਾ ਆਪਣੇ ਸਰੀਰ ਦੇ ਹਰੇਕ ਅੰਗ ਨੂੰ ਅਸਰ ਕਰਦਾ।
ਕਰਦਾ।
ਪੇਟ 'ਚ ਪਾਣੀ ਭਰ ਜਾਂਦਾ ਹੈ, ਲਿਵਰ ਦੇ ਵਿੱਚ ਸੂਜਨ ਆ ਜਾਂਦੀ ਹੈ, ਪੀਲੀਆ ਹੋ ਜਾਂਦਾ ਪੇਸ਼ੈਂਟ ਨੂੰ, ਉਹਦੇ ਫੇਫੜਿਆਂ 'ਚ ਪਾਣੀ ਭਰ ਜਾਂਦਾ, ਹਾਰਟ ਦੇ ਆਲੇ ਦੁਆਲੇ ਪਾਣੀ ਭਰ ਜਾਂਦਾ।
ਜੀ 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 ਹੂੰ ਕੀ ਬਾਤ।
ਸੋ ਇਹ ਜਿਹੜੀ ਹੈਗੀ ਹੈ, ਹਰ ਇੱਕ ਚੀਜ਼ ਦਾ ਇੱਕ ਸਾਇੰਟੀਫਿਕ ਟਰੀਟਮੈਂਟ ਵਾਸਤੇ ਛੋਟੀ ਜਿਹੀ ਇੱਕ ਗੱਲ ਕਰਨੀ ਹੈ ਵੀ ਆਪਾਂ ਇੱਕ ਕੁਆਲੀਫਾਈਡ ਡਾਕਟਰ ਸਾਹਿਬ ਕੋਲੇ ਜਾਈਏ, ਉਹ ਤੁਹਾਡਾ ਬਲੱਡ ਦਾ ਸੈਂਪਲ ਲੈਣਗੇ ਤੁਹਾਡਾ ਬਕਾਇਦਾ ਉਹ ਸੈਂਪਲ ਦੀ ਟੈਸਟਿੰਗ ਹੋਏਗੀ ਗਵਰਨਮੈਂਟ ਦੀ ਲੈਬਸ 'ਚ।
ਹਾਂ ਜੀ ਜੀ।
ਫ੍ਰੀ ਆਫ ਕਾਸਟ ਟੈਸਟ ਹੈ। ਬਾਜ਼ਾਰ ਦੇ ਵਿੱਚ ਆਪਾਂ ਅੱਠ ਸੌ ਹਜ਼ਾਰ ਰੁਪਇਆ ਲਾਉਂਦੇ ਆ, ਉਹ ਫ੍ਰੀ ਆਫ ਕਾਸਟ ਹੈ ਜੀ।
ਬਿਲਕੁਲ, ਇਹ- ਇਹ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਡੈਂਗੂ ਦਾ ਇਲਾਜ ਜੇ ਕਰਵਾਈਏ ਸੇ- ਆਪਣੇ ਮੈਡੀ ਅਹ, ਰਜਿੰਦਰਾ ਹਸਪੀਟਲ, ਸਰਕਾਰੀ ਹਸਪੀਟਲ ਜਿੰਨੇ ਵੀ ਨੇ।
ਸਰ, ਕਿਸੇ ਵੀ ਗਵਰਨਮੈਂਟ ਹਸਪੀਟਲ 'ਚ ਤੁਸੀਂ ਜਾਓਗੇ, ਓਵਰਆਲ ਹੀ ਟ੍ਰੀਟਮੈਂਟਸ ਬਹੁਤ ਫ੍ਰੀ ਹੈਗੀਆਂ, ਟੈਸਟ ਫ੍ਰੀ ਨੇ।
ਜੀ। ਬਾਤ।
ਡੇਂਗੂ ਤਾਂ ਇੱਕ ਸਪੈਸ਼ਲ ਮੁਹਿੰਮ ਜ- ਦੇ ਤੌਰ ਤੇ ਅਸੀਂ ਲੈਂਦੇ ਆ, ਅਸੀਂ ਆਪਣੇ ਆਪ ਨੂੰ ਤਿਆਰ ਕਰਕੇ ਰੱਖਦੇ ਆ ਪਹਿਲਾਂ ਹੀ ਵੀ ਸਾਡੇ ਕੋਲੇ ਸਫੀਸ਼ੀਐਂਟ ਗੋਲੀਆਂ ਹਨ, ਸਾਡੇ ਕੋਲੇ ਗਲੂਕੋਜ਼ ਲਾਉਣ ਵਾਲੇ ਸਫੀਸ਼ੀਐਂਟ ਹੈਗੇ ਆ, ਡ੍ਰਿਪ ਲਾਉਣ ਦਾ ਸਮਾਨ ਹੈ, ਅਸੀਂ ਸਪੈਸ਼ਲ ਮੱਛਰਦਾਨੀਆਂ, ਸਪੈਸ਼ਲ ਉਹਨਾਂ ਲਈ ਬੈੱਡਸ, ਸਪੈਸ਼ਲ ਵਾਰਡਸ ਤਿਆਰ ਕੀਤੇ ਜਾਂਦੇ ਨੇ।
ਕਿਆ ਬਾਤ। Yes. ਹੂੰ। ਜੀ ਕਿਆ ਬਾਤ।
ਸਾਡੇ ਕੋਲੇ ਮਾਤਾ ਕੁਸ਼ਲਿਆ, ਤ੍ਰਿਪੜੀ, ਮਾਡਲ ਟਾਊਨ, ਹਰ ਤਰ੍ਹਾਂ ਦੀਆਂ ਜਿਹੜੀ ਹੈਗੇ ਬੈੱਡਸ ਹੈ, ਸਪੈਸ਼ਲ ਡੈਡੀਕੇਟਿਡ ਬੈੱਡਸ, ਸਟਾਫ ਹੁੰਦਾ ਉਹਦੇ ਲਈ ਸਪੈਸ਼ਲ।
ਜੀ
ਸੋ ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਹੈ ਜੇ ਤੁਸੀਂ ਟਾਈਮ ਸਿਰ ਟ੍ਰੀਟਮੈਂਟ ਪ੍ਰੋਪਰ ਸ਼ੁਰੂ ਕਰਾ ਲਓਗੇ, ਡਾਇਗਨੋਸਿਸ ਬਣਵਾ ਲਓਗੇ।
ਜੀ
ਔਰ ਇਹਦੇ 'ਚ ਇਹ ਨਹੀਂ ਹੈ ਵੀ ਤੁਸੀਂ ਇੱਕ ਵਾਰ ਦਿਖਾ ਕੇ ਆ ਗਏ ਵੀ ਮੇਰੇ ਤਾਂ ਪੂਰਾ ਸੀ ਜੀ, ਮੈਂ ਤਾਂ ਘਰੇ ਬੈਠਾ ਹੁਣ।
ਜੀ
ਸਾਰੇ ਰੁਝੇਵੇਂ ਇੱਕ ਪਾਸੇ, ਦਸ ਮਿੰਟ ਦੀ ਜਿਹੜੀ ਹਸਪਤਾਲ ਦੀ ਵਿਜ਼ਿਟ ਹੈ, ਉਹ ਤੁਹਾਡੀ ਜੀਵਨ ਦੇ ਲਈ ਬਹੁਤ ਇੰਪੋਰਟੈਂਟ ਹੈ।
ਜੀ ਬਸ
ਦੋ ਦਿਨ ਬਾਅਦ ਦੁਬਾਰਾ ਫੇਰ ਜਾਓ ਵੀ ਡਾਕਟਰ ਸਾਹਿਬ, ਅਜੇ ਮੈਂ ਪੂਰਾ ਠੀਕ ਨਹੀਂ ਜਾਂ ਮੈਨੂੰ ਆਹ ਹੋ ਰਿਹਾ, ਹੁਣ ਇਹ ਹੋ ਰਿਹਾ ਹੈ।
ਜੀ। ਹੂੰ
ਇੱਕ ਦੋ ਤਿੰਨ ਵਿਜ਼ਿਟਸ ਦਾ ਤੁਹਾਨੂੰ ਇੱਕ ਸਿਸਟਮ ਸੋਚ ਕੇ ਪਲਾਨ ਕਰਕੇ ਰੱਖਣਾ ਚਾਹੀਦਾ ਹੈ।
ਬਿਲਕੁਲ। ਅੱਛਾ ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਬੱਕਰੀ ਦਾ ਦੁੱਧ ਵਗੈਰਾ, ਫਰੂਟਸ, ਕੀਵੀ, ਪਤਾ ਨਹੀਂ ਕਿਹੜੇ ਕਿਹੜੇ ਮਹਿੰਗੇ ਆ। ਇੱਕ ਅਹ, ਦੇਸੀ ਕਾੜੇ ਦਾ ਬੜਾ ਇਹਨਾਂ ਦਿਨਾਂ ਵਿੱਚ ਵੀ ਚੱਲਦਾ ਵੀ ਦੇਸੀ ਕਾੜਾ ਪੁਰਾਣੇ ਬਜ਼ੁਰਗ ਪੀਂਦੇ ਹੁੰਦੇ ਸੀਗੇ, ਵੀ ਹੁਣ ਵੀ ਦੁਬਾਰਾ ਤੁਸੀਂ ਲਿਆਓ, ਉਹ ਲੌਂਗ ਇਲਾਇਚੀ ਵਗੈਰਾ ਪਾ ਕੇ, ਬਨਕਸ਼ਾ ਵੀ ਜਿਹਨੂੰ ਆਪਾਂ ਕਹਿੰਦੇ ਹੁੰਦੇ ਸੀਗੇ, ਉਹਦੇ ਬਾਰੇ ਜ਼ਰੂਰ ਕਲੀਅਰ ਕਰੋ ਸਰ।
ਬਿਲਕੁਲ। ਨਹੀਂ ਦੇ, ਉਹ ਚੀਜ਼ਾਂ ਮਾੜੀਆਂ ਨਹੀਂ ਹਨ।
ਜੀ।
ਉਹ ਗਲੇ ਲਈ ਸੂਦਿੰਗ ਨੇ।
ਕਿਆ ਬਾਤ।
ਬੰਦੇ ਨੂੰ ਉਸ ਵੇਲੇ ਜੋ ਹੱਡ ਭੰਨਣੀ ਜੀ ਲੱਗੀ ਹੈ, ਕੁਛ ਨਾ ਕੁਛ ਉਹਦੇ ਨਾਲ ਰਾਹਤ ਮਿਲਦੀ ਹੈ ਕਿਉਂਕਿ ਉਹਦਾ ਮੂੰਹ ਦਾ ਸਵਾਦ ਖਰਾਬ ਹੋਇਆ ਹੁੰਦਾ ਹੈ, ਕੁਛ ਖਾਇਆ ਪੀਆ ਨਹੀਂ ਜਾ ਰਿਹਾ, ਬੰਦਾ ਉਹਦੇ ਨਾਲ ਫਿੱਟ ਫੀਲ ਕਰਦਾ।
ਜੀ। Right.
ਉਹ ਤਰਲ ਪਦਾਰਥ ਹੀ ਨੇ ਜਿਹੜੇ ਆਪਾਂ ਨੂੰ ਲੈਣੇ ਚਾਹੀਦੇ ਨੇ।
ਨੈਚੁਰਲੀ ਸਰ।
ਜਿੱਦਾਂ ਫੋਰ ਐਗਜ਼ਾਮਪਲ ਘਰ 'ਚ ਕੱਚੀ ਲੱਸੀ ਹੈ, ਸਿੰਪਲ ਲੱਸੀ ਹੈ, ਹਨਾ ਜੀ?
ਹੂੰ। ਹਾਂ।
ਬਟ ਜੇ ਆਪਾਂ ਸੋਚੀਏ ਵੀ ਉਹ ਇਸ ਚੀਜ਼ ਦਾ ਇਲਾਜ ਨੇ, ਉਹ ਇਲਾਜ ਨਹੀਂ ਹਨ।
ਜੀ ਬਾਤ ਹੈ।
ਉਹ ਲੈਣੇ ਚਾਹੀਦੇ ਨੇ, ਪਰ ਉਹ ਇਹ ਨਹੀਂ ਉਹ ਇਹ ਨਹੀਂ ਸੋਚਣਾ ਚਾਹੀਦਾ ਵੀ ਮੈਂ ਤਾਂ ਆਹ ਸ਼ੁਰੂ ਕਰਤਾ ਵੀ ਹੁਣ ਮੈਂ ਨਾ ਤਾਂ ਟੈਸਟ ਕਰਾਉਣੇ ਨੇ, ਵੀ ਇਲਾਜ ਨਹੀਂ ਕਰਾਉਣਾ।
ਰਿਲੈਕਸੇਸ਼ਨ ਹੁੰਦੀ ਉਹਨਾਂ। ਓਕੇ
ਇਲਾਜ ਵੀ ਕਰਾਓ, ਇਹ ਚੀਜ਼ਾਂ ਤੋਂ ਅਸੀਂ ਮਨਾ ਨਹੀਂ ਕਰਦੇ, ਬਟ ਇਹ ਨਾ ਸੋਚੋ ਤੁਸੀਂ ਵੀ ਤੁਸੀਂ ਕਾੜਾ ਪੀਣ ਲੱਗ ਗਏ, ਤੁਸੀਂ ਕੱਲੀ ਲੱਸੀ ਪੀ ਜਾ ਰਹੇ ਹੋ, ਵੀ ਤੁਸੀਂ ਇਸੇ ਨਾਲ ਠੀਕ ਹੋ ਜਾਓਗੇ।
ਹੂੰ। ਜੀ ਜੀ ਜੀ
ਠੀਕ ਤੁਸੀਂ ਜ਼ਰੂਰ ਹੋਵੋਗੇ। ਨੈਚੁਰਲੀ ਜਿਹੜਾ ਡੇਂਗੂ ਦੇ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਡੇਂਗੂ ਫੀਵਰ ਹੁੰਦਾ, ਹਰੇਕ ਵਿਅਕਤੀ ਸੀਰੀਅਸ ਨਹੀਂ ਹੁੰਦਾ।
ਰਾਈਟ
ਹਰੇਕ ਵਿਅਕਤੀ ਨੂੰ ਦਾਖਲ ਹੋਣ ਦੀ ਲੋੜ ਨਹੀਂ।
ਜੀ।
ਆਮ ਤੌਰ ਦੇ ਉੱਤੇ ਛੋਟੀਆਂ-ਛੋਟੀਆਂ ਸਾਵਧਾਨੀਆਂ ਨਾਲ ਵੀ ਕਰੋਸਿਨ ਦੀ ਗੋਲੀ ਖਾ ਲਈ, ਬੁਖਾਰ ਟਾਈਮ ਸਿਰ ਕੰਟਰੋਲ ਕਰ ਲਿਆ, ਥੋੜਾ ਰੈਸਟ ਲੈ ਲਿਆ।
ਜੀ। ਹੂੰ।
ਇਹ ਨਹੀਂ ਹੈ ਕਿ ਤੁਸੀਂ ਐਗਜ਼ਰਸ਼ਨ ਕਰੀ ਜਾਓ ਬਹੁਤ ਜ਼ਿਆਦਾ।
ਜੀ।
ਪਾਣੀ ਪੀਣ ਦਾ ਧਿਆਨ ਰੱਖਿਆ।
ਬਿਲਕੁਲ।
ਇਹ ਵੀ ਧਿਆਨ ਰੱਖਿਆ ਵੀ ਪਿਸ਼ਾਬ ਦਾ ਰੰਗ ਬਾਹਲਾ ਪੀਲਾ ਤਾਂ ਨਹੀਂ ਹੋ ਗਿਆ, ਕਿਤੇ ਮੈਨੂੰ ਪੀਲੀਆ ਤਾਂ ਨਹੀਂ ਹੋ ਰਿਹਾ, ਜਾਂ ਪੇਟ 'ਚ ਦਰਦ ਹੋਣ ਲੱਗ ਗਿਆ ਵੀ ਢਿੱਡ ਫੁੱਲ ਰਿਹਾ ਹੈ।
ਓਕੇ। ਜੀ।
ਮਤਲਬ ਇਹ ਥੋੜੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਾਂ ਅਗਰ ਟਾਈਮ ਸਿਰ ਡਾਕਟਰ ਸਾਹਿਬ ਕੋਲ ਜਾਂਦੇ ਆ ਤੇ ਡਾਕਟਰਸ ਵੀ ਦਾਖਲ ਨਹੀਂ ਕਰਦੇ।
ਜੀ। ਜੀ ਜੀ।
ਤੁਸੀਂ ਦੇਖਿਆ ਹੋਣਾ, ਉਹ ਕਹਿੰਦੇ ਨੇ ਵੀ ਨਹੀਂ, ਘਬਰਾਓ ਨਾ ਜੀ, ਓ ਆਰ ਐਸ ਪੀ ਲਓ, ਪਾਣੀ ਪੀ ਲਓ, ਆਹ ਗੋਲੀ ਖਾ ਲਓ।
ਯੈਸ। ਹੂੰ। ਜੀ।
ਉਹ ਦਾਖਲ ਕਰਨ ਦੇ ਵਾਸਤੇ ਜਿਹੜੀਆਂ ਹੈਗੀਆਂ ਕੁਝ ਖਾਸ ਕਿਸਮ ਦੀਆਂ ਪੇਸ਼ੈਂਟ ਦੇ ਵਿੱਚ ਕਹਿ ਲਓ ਵੀ ਐਮਰਜੈਂਸੀਆਂ ਹੋਣੀਆਂ ਚਾਹੀਦੀਆਂ, ਜਿਵੇਂ ਕਿਸੇ ਨੂੰ ਉਲਟੀਆਂ ਲੱਗ ਗਈਆਂ, ਉਹਦੇ ਕੁਝ ਖਾ ਪੀ ਨਹੀਂ ਰਿਹਾ, ਜਾਂ ਕੋਈ ਹਾਂ, ਉਸ ਨੂੰ ਡੈਫੀਨਿਟਲੀ ਐਡਮਿਟ ਕਰਨਾ ਹੈ।
ਸਹੀ ਗੱਲ ਹੈ। ਜੀ। ਓਕੇ ਓਕੇ ਉਹ ਉਸ ਨੂੰ ਐਡਮਿਟ ਕੀਤਾ Naturally, ਅੱਛਾ ਜੀ।
ਜਾਂ ਕੋਈ ਪੇਸ਼ੈਂਟ ਹੋਏ ਕਿ ਉਹਦੇ ਪਲੇਟਲੈਟਸ ਜਿਹੜੇ ਨੇ ਜੀ ਉਹ ਪੰਦਰਾਂ ਵੀਹ ਹਜ਼ਾਰ ਤੋਂ ਵੀ ਥੱਲੇ ਚਲੇ ਗਏ ਔਰ ਉਹਦੇ ਕੋਈ ਬਲੀਡਿੰਗ ਚੱਲ ਪਈ ਗਮਸ ਤੋਂ, ਉਹਨੂੰ ਆਪਾਂ ਨੇ ਦਾਖਲ ਜ਼ਰੂਰ ਕਰਨਾ ਹੈ।
ਹਾਂ ਕਿਆ ਜੀ।
ਕਈ ਵਾਰੀ ਚਾਲੀ ਪੰਜਾਹ ਹਜ਼ਾਰ ਪਲੇਟਲੈਟਸ ਨੇ ਪਰ ਉਹਨੂੰ ਲਿਵਰ ਦੇ ਵਿੱਚ ਸੂਜਨ ਹੈ, ਕੋਈ ਪੇਟ 'ਚ ਪਾਣੀ ਭਰਿਆ ਹੋਇਆ ਹੈ, ਪਿਸ਼ਾਬ ਅੱਗੇ ਨਾਲੋਂ ਘੱਟ ਆਉਣ ਲੱਗ ਗਿਆ, ਆਪਾਂ ਨੂੰ ਲੱਗ ਰਿਹਾ ਵੀ ਇਹਦੀ ਕਿਡਨੀ ਨਾ ਨੁਕਸਾਨੀ ਜਾਏ, ਫਿਰ ਆਪਾਂ ਪਲੇਟਲੈਟਸ ਨੂੰ ਇੱਕ ਪਾਸੇ ਸੋਚਦੇ ਹਾਂ, ਆਪਾਂ ਕਹਿੰਦੇ ਹਾਂ, ਨਹੀਂ ਇਹ ਬੰਦਾ ਢਿੱਲਾ ਹੋ ਰਿਹਾ, ਇਹਨੂੰ ਪਹਿਲਾਂ ਹੀ ਦਾਖਲ ਕਰੋ।
ਜੀ। ਜੀ। ਓਹੋ। ਕੀ ਬਾਤ ਹੈ।
ਉਹ ਇੱਕ ਜਿਹੜਾ ਵਹਿਮ ਸੀ ਵੀ ਨਹੀਂ ਮੇਰੇ ਪਲੇਟਲੈਟਸ ਪੂਰੇ ਨੇ, ਮੈਂ ਨਹੀਂ ਜਾਣਾ।
ਜੀ।
ਔਰ ਇੱਕ ਦੂਸਰੀ ਗੱਲ, ਕਈ ਵਾਰੀ ਇਹ ਵੀ ਹੋ ਜਾਂਦਾ ਹੈ ਪਲੇਟਲੈਟਸ ਪੂਰੇ ਹੁੰਦੇ ਨੇ, ਉਹਨਾਂ ਦੇ ਮਾਈਂਡ 'ਚ ਹੁੰਦਾ ਵੀ ਨਹੀਂ ਨਹੀਂ ਜੀ ਸਾਡੇ ਤਾਂ ਪਲੇਟਲੈਟ ਚੜਾਓ,
ਚੜਾਓ।
ਪਲੇਟਲੈਟ ਚਾਲੀ ਹਜ਼ਾਰ ਨੇ, ਪੰਜਾਹ ਹਜ਼ਾਰ ਨੇ, ਨਹੀਂ ਨਹੀਂ ਡਾਕਟਰ ਸਾਹਿਬ ਚੜਾਓ ਜੀ, ਇਹ ਤਾਂ ਕੱਲ ਨੂੰ ਹੋਰ ਘਟ ਜਾਣਗੇ।
ਜੀ, ਜੀ, ਜੀ। ਓਕੇ ਓਕੇ
ਉਹ ਉਹਨਾਂ ਨੂੰ ਬਿਲਕੁਲ ਭਰੋਸਾ ਰੱਖਣਾ ਚਾਹੀਦਾ ਹੈ, ਸ਼ਾਂਤ ਰਹਿਣਾ ਚਾਹੀਦਾ ਹੈ।
ਮਤਲਬ ਡਾਕਟਰ ਦੀ ਜਿਹੜੀ ਗੱਲਬਾਤ ਹੈ ਉਸ ਤੇ ਭਰੋਸਾ ਰੱਖਣਾ।
ਜੇ ਹਾਂ, ਜੇ ਬਹੁਤੀ ਜ਼ਿਆਦਾ ਬਲੀਡਿੰਗ ਨਹੀਂ ਹੈਗੀ ਜਾਂ ਬਲੀਡਿੰਗ ਕਿਤੋਂ ਹੋ ਹੀ ਨਹੀਂ ਰਹੀ, ਜਾਂ ਅਸੀਂ ਇੱਕ ਕਹਿੰਦੇ ਹੁੰਦੇ ਆ ਟੋਰਨੀਕੁਏਟ ਟੈਸਟ, ਉਹ ਬਲੱਡ ਪ੍ਰੈਸ਼ਰ ਦੇਖਣ ਵਾਲਾ ਜਿਹੜਾ ਔਜ਼ਾਰ ਹੈ ਉਹ ਆਪਾਂ ਬਾਂਹ ਤੇ ਬੰਨ੍ਹ ਕੇ ਉਹਨੂੰ ਹਵਾ ਭਰ ਕੇ ਤਿੰਨ ਮਿੰਟ ਲਈ ਰੱਖਦੇ ਆ, ਉਸ ਤੋਂ ਬਾਅਦ ਚੈੱਕ ਕਰਦੇ ਆ ਵੀ ਬਲੀਡਿੰਗ ਦੇ ਕੋਈ ਨਿਸ਼ਾਨ ਤਾਂ ਨਹੀਂ ਪੈ ਰਹੇ, ਨੀਲ।
ਜੀ। ਹਾਂ, ਹਾਂ। ਜੀ। ਹਾਂ, ਹਾਂ। ਕੀ ਬਾਤ।
ਅਗਰ ਉਹ ਸਾਰੇ ਟੈਸਟ ਓਕੇ ਹੈ ਤਾਂ ਇਹਦਾ ਮਤਲਬ ਤਾਂ ਸਿੰਪਲ ਹੈ ਵੀ ਰੈਸਟ ਕਰਨਾ ਹੈ, ਵਿਟਾਮਿਨ ਖਾਣੇ ਨੇ, ਅੱਛਾ ਲਾਈਟ ਭੋਜਨ ਕਰਨਾ ਜਿਹੜਾ ਈਜ਼ੀਲੀ ਹਜਮ ਹੋ ਜਾਏ, ਤਰਲ ਪਦਾਰਥ ਵਧੀਆ ਪੀਣੇ ਨੇ ਔਰ ਡਾਕਟਰਸ ਨਾਲ ਆਪਣਾ ਕੰਟੈਕਟ ਰੱਖਣਾ ਵੀ ਅੱਜ ਦਿਖਾ ਲਿਆ, ਪਰਸੋਂ ਓਪੀਡੀ ਆਊ ਫੇਰ ਦਿਖਾ ਲਾਂਗੇ।
ਜੀ। ਹੂੰ। ਜੀ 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 ਜੀ।
ਠੀਕ ਹੈ ਜੀ, ਵਾਰਡ 'ਚ ਚਲੇ ਜਾਵਾਂਗੇ।
ਇਹਦੀ ਕੋਈ ਉਮਰ ਹੈ ਸਰ ਕਿ ਇੰਨੇ ਤੋਂ ਲੈ ਕੇ ਇੰਨੇ ਤੱਕ ਇਹ ਡੈਂਗੂ ਜਿਹੜਾ ਹੈ ਉਹ ਮਤਲਬ ਅਟੈਕ ਕਰ ਸਕੇਗਾ? ਇਹਦੀ ਕੋਈ ਬੱਚਿਆਂ ਨੂੰ ਵੀ, ਬਜ਼ੁਰਗਾਂ
ਨਹੀਂ ਸਰ, ਇਹ ਕਿਸੇ ਨੂੰ ਵੀ ਹੋ ਸਕਦਾ ਹੈ।
ਹੋ ਸਕਦਾ ਹੈ।
ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਵੀ ਹੋ ਸਕਦਾ ਹੈ।
ਜੀ। ਜੀ।
ਜਿੱਦਾਂ ਹੁਣ ਆਪਾਂ ਰੂਮ 'ਚ ਬੈਠੇ ਆ ਜੀ, ਇੱਕ ਛੋਟਾ ਜਿਹਾ ਕੋਨੇ ਦੇ ਵਿੱਚ ਅੱਜ ਕੱਲ ਉਹ ਲੂਫਰਸ ਬਣਾ ਲੈਂਦੇ ਆ, ਵਿੱਚ ਲਾਈਟ ਲੱਗੀ ਹੁੰਦੀ ਹੈ, ਉੱਥੇ ਜਾ ਕੇ ਬੈਠਾ ਹੋਇਆ ਉਹ।
ਹਾਂ। ਰਾਈਟ ਰਾਈਟ
ਮਤਲਬ ਇਹਦੇ ਵਿੱਚ ਜੇ ਆਪਾਂ ਆਪਣੇ ਘਰ ਦੇ ਵਿੱਚ ਹਫਤੇ ਦੇ ਵਿੱਚ ਇੱਕ ਦਿਨ, ਜਿਵੇਂ ਹੁਣ ਦੇਖੋ ਸਰਕਾਰ ਕਿੰਨਾ ਜ਼ੋਰ ਲਗਾ ਰਹੀ ਹੈ ਵੀ ਹਰ ਬੁੱਧਵਾਰ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ।
ਜੀ। ਹੂੰ। ਹਾਂ ਸਲੋਗਨ ਦਿੱਤਾ ਹੈ।
ਆਪਾਂ ਮਤਲਬ ਬਿਲਕੁਲ ਆਪਾਂ ਜਾਂਦੇ ਆ, ਆਪਾਂ ਹਾਊਸਿਸ ਚੈੱਕ ਕਰਦੇ ਆ, ਈਵਨ ਮਿਨਿਸਟਰ ਸਾਹਿਬ ਨੇ ਪਿੱਛੇ ਜਿਹੇ ਚੰਡੀਗੜ੍ਹ ਮੰਤਰੀਆਂ ਦੀਆਂ ਰਿਹਾਇਸ਼ਾਂ ਤੇ ਵੀ ਚੈਕਿੰਗ ਕਰੀ, ਇੱਥੇ ਵੀ ਚੈਕਿੰਗ ਹੁੰਦੀ, ਸਰਕਾਰੀ ਦਫ਼ਤਰਾਂ 'ਚ ਵੀ ਚੈਕਿੰਗ ਹੁੰਦੀ ਹੈ।
ਜੀ, ਜੀ। ਜੀ। ਕਿਆ ਬਾਤ ਹੈ।
ਪਰ ਇਹ ਹੈ ਵੀ ਇਹ ਇੱਕ ਲੋਕ ਮੁਹਿੰਮ ਬਣਨ ਦੀ ਲੋੜ ਹੈ ਜੀ। ਮਤਲਬ ਥੋੜੇ ਜਿਹੇ ਵਿਅਕਤੀ ਜੇ ਆਪਾਂ ਸੋਚਾਂਗੇ ਵੀ ਸਾਰੇ ਹੀ ਇਹ ਸਾਂਭ ਲੈਣਗੇ, ਹਰ ਇੱਕ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ।
ਜੀ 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 ਜੀ
ਕੂਲਰ ਸਾਫ਼ ਕਰੀਏ ਆਪਾਂ ਸ਼ੁੱਕਰਵਾਰ ਨੂੰ, ਡਰਾਈ ਕਰੀਏ ਵੀ ਜਿੰਨਾ ਛੱਤ ਤੇ ਚੜ੍ਹ ਜਾਈਏ, ਸ਼ੁੱਕਰਵਾਰ ਇੱਕ ਵਾਰ ਚੜ੍ਹਨਾ ਪੰਦਰਾਂ ਮਿੰਟ ਲਈ।
ਵਾਹ ਜੀ, ਕਿਆ ਬਾਤ।
ਤੁਸੀਂ ਦੇਖੋ ਉੱਤੇ ਤਾਂ ਨਹੀਂ ਹੈ ਪਾਣੀ ਖੜਾ, ਨਹੀਂ ਹੈਗਾ।
ਜੀ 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 ਜੀ
ਮਨੀ ਪਲਾਂਟ ਦੀ ਬੋਤਲਾਂ ਚੋਂ ਪਾਣੀ ਚੇਂਜ ਕਰ ਦਿਓ, ਪੁਰਾਣਾ ਡੋਲ ਦਿਓ, ਦੂਆ ਪਾ ਲਓ।
ਮਤਲਬ ਇਹ ਇੱਕ ਐਸੀ ਬਿਮਾਰੀ ਹੈ ਜਿਹੜੀ ਕਿ ਸਾਫ਼ ਪਾਣੀ ਤੋਂ ਪੈਦਾ ਹੁੰਦੀ ਹੈ,
ਹਾਂ, ਉਹਦੇ ਵਿੱਚ ਜਦੋਂ ਮੱਛਰ ਅੰਡੇ ਦਿੰਦਾ ਔਰ ਉਹ ਪਾਣੀ ਹਫਤਾ ਉਵੇਂ ਹੀ ਖੜਾ ਰਹਿੰਦਾ, ਉਹਦੇ ਵਿੱਚੋਂ ਲਾਰਵੇ ਬਣ ਕੇ ਅੱਗੇ ਉੱਡਦੇ ਨੇ।
ਮੱਛਰ ਅੰਡੇ ਦਿੰਦਾ ਹੈ। ਜੀ ਜੀ
ਅਗਰ ਉਹ ਪਾਣੀ ਸਮੇਂ ਸਿਰ ਸਾਫ਼ ਕਰ ਦਿੱਤਾ ਜਾਂਦਾ ਹੈ ਤੇ ਉਹ ਇਸ ਤਰ੍ਹਾਂ ਨਹੀਂ, ਇਹਨੂੰ ਰੋਕਿਆ ਜਾ ਸਕਦਾ, ਇਹਨੂੰ ਰੋਕਿਆ ਜਾ ਸਕਦਾ।
ਜੀ ਜੀ ਇਲਾਜ ਦਾ ਪ੍ਰੋਸੀਜਰ ਕਿੰਨੇ ਸਮੇਂ ਦਾ ਹੈਗਾ ਇਸ ਦਾ ਜੀ ਆਪਾਂ?
ਇਲਾਜ ਦਾ ਪ੍ਰੋਸੀਜਰ ਸਰ ਇਹਦਾ ਹੈ ਕਿ ਤੁਸੀਂ ਪਹਿਲਾਂ ਤਾਂ ਤੁਸੀਂ ਜਾਂਦੇ ਹੋ ਡਾਕਟਰ ਸਾਹਿਬ ਕੋਲੇ, ਉਹ ਤੁਹਾਡੀ ਅੱਛੀ ਤਰ੍ਹਾਂ ਹਿਸਟਰੀ ਲੈਂਦੇ ਨੇ, ਤੁਹਾਡੀ ਗੱਲਬਾਤ ਕਰਕੇ ਪੁੱਛ ਕੇ, ਤੁਹਾਨੂੰ ਟੈਸਟ ਕਰਕੇ ਐਗਜ਼ਾਮਿਨ ਕਰਕੇ ਉਹ ਟੈਸਟ ਐਡਵਾਈਜ਼ ਕਰਦੇ ਨੇ ਅਸੈਸ ਕਰਨ ਲਈ ਵੀ ਕਿਸ ਲੈਵਲ ਦਾ ਡੇਂਗੂ ਹੈ ਤੁਹਾਨੂੰ।
ਜੀ। ਹੂੰ ਹੂੰ
ਇੱਕ ਸਿੰਪਲ ਡੇਂਗੂ ਫੀਵਰ ਹੁੰਦਾ ਜਿਹਦੇ 'ਚ ਸੈੱਲ ਵੀ ਨਹੀਂ ਘਟਦੇ, ਡੇਂਗੂ ਦਾ ਉਹ ਟੈਸਟ ਪੋਜ਼ਿਟਿਵ ਆ ਜਾਂਦਾ, ਪਰ ਲਿਵਰ ਵੀ ਠੀਕ ਹੈ, ਕਿਡਨੀ ਵੀ ਠੀਕ ਹੈ, ਮਰੀਜ਼ ਚੰਗਾ ਭਲਾ ਹੈ।
ਕਿਆ ਬਾਤ। ਅੱਛਾ ਜੀ। ਓਕੇ। ਜੀ
ਉਹਦੇ ਵਿੱਚ ਕੋਈ ਆਪਾਂ ਉਹਨਾਂ ਨੂੰ ਦਾਖਲ ਨਹੀਂ ਕਰਦੇ, ਉਹਨੂੰ ਪਰਹੇਜ਼ ਦੱਸੀਦੇ ਹੈ ਵੀ ਭਾਈ ਤੁਸੀਂ ਆ ਕੇ ਦੁਬਾਰਾ ਵੀ ਚੈੱਕਅਪ ਕਰਾਉਂਦੇ ਰਹੋ ਸਾਨੂੰ।
ਜੀ ਜੀ ਜੀ
ਇੱਕ ਥੋੜਾ ਜਿਹਾ ਉਸ ਤੋਂ ਵੱਧ ਹੋ ਜਾਂਦਾ ਵੀ ਆਪਾਂ ਕਹਿੰਦੇ ਆ ਜੀ ਉਹ ਪੇਸ਼ੈਂਟ ਦੇ ਕੋਈ ਲਿਵਰ 'ਚ ਵੀ ਥੋੜੀ ਜਿਹੀ ਆਪਾਂ ਨੂੰ ਗੜਬੜ ਲੱਗ ਰਹੀ ਹੈ, ਥੋੜਾ ਕਿਡਨੀ 'ਚ ਵੀ ਲੱਗ ਰਿਹਾ ਹੈ, ਹਨਾ ਜੀ, ਪੇਟ 'ਚ ਥੋੜਾ ਥੋੜਾ ਪਾਣੀ ਭਰ ਰਿਹਾ, ਉਹ ਨਿਸ਼ਾਨੀਆਂ ਨੇ ਵੀ ਹੋ ਸਕਦਾ ਇਹਦਾ ਅੱਗੇ ਡੇਂਗੂ ਕੰਪਲਿਕੇਟਡ ਡੇਂਗੂ 'ਚ ਨਾ ਬਣ ਜਾਵੇ।
ਜੀ, ਬਿਲਕੁਲ।
ਉਹਨੂੰ ਆਪਾਂ ਫਿਰ ਬਹੁਤ ਜ਼ਿਆਦਾ ਗੌਰ ਦਿੰਦੇ ਆ ਵੀ ਨਹੀਂ ਭਾਈ ਤੂੰ ਦਾਖਲ ਹੋ, ਤੈਨੂੰ ਅੰਡਰ ਆਬਜ਼ਰਵੇਸ਼ਨ ਰੱਖਣਾ। ਉਹ ਦਾਖਲ ਇਸ ਵਾਸਤੇ ਨਹੀਂ ਕੀਤਾ ਵੀ ਤੇਰੇ ਪਲੇਟਲੈਟ ਚੜਾਉਣੇ, ਵੀ ਤੈਨੂੰ ਅੰਡਰ ਆਬਜ਼ਰਵੇਸ਼ਨ ਰੱਖਣਾ ਵੀ ਤੈਨੂੰ ਸਵੇਰੇ ਦੁਪਹਿਰੇ ਸ਼ਾਮ ਦੋ ਤਿੰਨ ਵਾਰ ਚੈੱਕ ਕਰਾਂਗੇ, ਬੀਪੀ ਦੇਖਾਂਗੇ, ਹਰ ਰੋਜ਼ ਤੇਰਾ ਟੈਸਟ ਕਰਾ ਲਾਂਗੇ, ਜਦੋਂ ਕੰਫਰਟੇਬਲ ਹੈ ਭੇਜ ਦਾਂਗੇ।
ਕਿਆ ਬਾਤ ਹੈ ਜੀ। ਹਾਂ, ਵੀ ਥੋੜ੍ਹਾ ਜਿਹਾ ਆਬਜ਼ਰਵ ਕਰ ਲਈਏ। ਜੀ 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 ਬਿਲਕੁਲ।
ਤੀਸਰਾ ਸਰ ਇੱਕ ਹੁੰਦਾ ਜਿਹੜਾ ਖਤਰਨਾਕ ਹੈ, ਉਹਨੂੰ ਕਹਿੰਦੇ ਆ ਡੇਂਗੂ ਸ਼ੌਕ ਸਿੰਡਰੋਮ।
ਜੀ।
ਵੀ ਅੱਜ ਸਵੇਰੇ ਸ਼ੌਕ ਸ਼ੌਕ ਹੁੰਦਾ ਜਦੋਂ ਆਪਣਾ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਨੱਬੇ ਤੋਂ ਥੱਲੇ ਚਲੇ ਜਾਵੇ, ਉੱਤੇ ਵਾਲਾ, ਠੀਕ ਹੈ ਜੀ।
ਅੱਛਾ, ਡੇਂਗੂ ਸ਼ੌਕ ਸਿੰਡਰੋਮ। ਜੀ। ਓਕੇ। ਓਕੇ।
ਉਹਦਾ ਇੱਕੇ ਦਮ ਕੀ ਹੁੰਦਾ ਕਿ ਪੇਸ਼ੈਂਟ ਨੂੰ ਡੇਂਗੂ ਨਾਲ ਇਨਫੈਕਸ਼ਨ ਹੋਈ, ਉਹਦਾ ਬੀਪੀ ਇੱਕਦਮ ਘਟ ਗਿਆ ਇੱਕ ਅੱਧੇ ਦਿਨ 'ਚ ਹੀ, ਪਿਸ਼ਾਬ ਆਉਣਾ ਘਟ ਗਿਆ, ਪੇਸ਼ੈਂਟ ਥੋੜਾ ਮਦਹੋਸ਼ ਜਿਹਾ ਹੋ ਰਿਹਾ।
ਹੂੰ ਜੀ। ਜੀ।
ਉਸ ਉਹ ਥੋੜੀ ਜਿਹੜੀ ਬਿਮਾਰੀ ਹੈ ਉਹ ਐਕਸਪਰਟ ਡਾਕਟਰਾਂ ਦੀ ਦੇਖ ਰੇਖ ਚ ਇਲਾਜ ਕਰੀਏ ਆਪਾਂ ਤੇ ਉਹਦੇ ਚੋਂ ਵੀ ਆਪਾਂ ਰਿਕਵਰ ਕਰ ਜਾਂਦੇ ਆ, ਮੈਜੋਰਿਟੀ ਪੇਸ਼ੈਂਟ ਰਿਕਵਰ ਕਰ ਜਾਂਦੇ ਆ।
ਹੂੰ ਕਿਆ ਬਾਤ।
ਸਮੱਸਿਆ ਸਿਰਫ ਸਹੋਤਾ ਸਾਹਿਬ ਉੱਥੇ ਆਂਦੀ ਹੈ ਜਿੱਥੇ ਕੋਈ ਫ੍ਰੇਜਾਈਲ ਪੇਸ਼ੈਂਟ ਹੈ, ਆਲਰੇਡੀ ਪੇਸ਼ੈਂਟ ਕੋਈ ਕੀਮੋਥੈਰੇਪੀ ਲੈ ਰਿਹਾ ਹੈ, ਕੋਈ ਕੈਂਸਰ ਗ੍ਰਸਤ ਹੈ, ਕਿਸੇ ਦਾ ਹਾਰਟ ਆਲਰੇਡੀ ਖਰਾਬ ਹੈ, ਉਹ ਜਿਹਨੂੰ ਕਹਿੰਦੇ ਨੇ ਕਿ ਪੰਪ ਘੱਟ ਕਰਦਾ, ਕਿਡਨੀਆਂ ਆਲਰੇਡੀ ਖਰਾਬ ਨੇ, ਜਾਂ ਉਹਨਾਂ ਨੂੰ ਲਿਵਰ ਦੀ ਆਲਰੇਡੀ ਕੋਈ ਪਹਿਲਾਂ ਤੋਂ ਲਿਵਰ ਡੈਮੇਜ ਹੋ ਚੁੱਕਿਆ ਹੈ, ਵੀ ਆਲਰੇਡੀ ਬਹੁਤਾ ਬਾਡੀ 'ਚ ਰਿਜ਼ਰਵ ਨਹੀਂ ਹੈਗਾ ਜਿਨ੍ਹਾਂ ਦਾ, ਉੱਥੇ ਫਿਰ ਜਿਹੜਾ ਡੇਂਗੂ ਹੈਗਾ ਸਰ, ਉੱਥੇ ਕਈ ਵਾਰੀ ਇਹ ਜਾਨਲੇਵਾ ਵੀ ਹੋ ਜਾਂਦਾ ਹੈ ਜੇ ਡਾਕਟਰੀ ਇਲਾਜ ਆਪਾਂ ਨਾ ਕਰਾਈਏ।
ਹਾਂ, ਯੈਸ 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 ਰਾਈਟ। ਹਾਂ, ਯੈਸ। ਜੀ। ਹੂੰ ਹੋ ਸਕਦਾ ਨਾ ਕਰਵਾਈਏ ਤਾਂ।
ਮਤਲਬ ਸਭ ਤੋਂ ਜ਼ਰੂਰੀ ਜਿਹੜੀ ਬੇਨਤੀ, ਮਤਲਬ ਮੈਂ ਐਜ਼ ਏ ਡਾਕਟਰ ਮਤਲਬ ਸਾਰਿਆਂ ਨੂੰ ਇੱਕ ਮੈਂ ਕਰ ਸਕਦਾ, ਤਾਂ ਉਹ ਬੇਨਤੀ ਇਹ ਹੈਗੀ ਹੈ ਕਿ ਅਗਰ ਆਪਾਂ ਨੂੰ ਇਦਾਂ ਦੇ ਲੱਛਣ ਹੈ ਨੇ ਜਿਨ੍ਹਾਂ ਤੋਂ ਆਪਾਂ ਨੂੰ ਲੱਗਦਾ ਹੈ ਕਿ ਭਾਈ ਤੇਜ਼ ਬੁਖਾਰ ਹੈ, ਢੂਹੀ 'ਚ ਦਰਦ ਹੈ, ਸਿਰ ਦੁਖ ਰਿਹਾ, ਅੱਧਾ ਸਿਰ ਦੁਖ ਰਿਹਾ, ਅੱਖ ਦੇ ਡੇਲੇ ਪਿੱਛੇ ਦਰਦ ਹੈ, ਘਬਰਾਉਣਾ ਨਹੀਂ ਹੈਗਾ।
ਜੀ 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 ਜੀ। ਹੂੰ
ਪਾਣੀ ਆਪਣਾ ਪ੍ਰੋਪਰ ਪੀਓ, ਹਸਪਤਾਲ ਜਾਓ, ਆਪਣੇ ਪ੍ਰੋਪਰ ਟੈਸਟ ਕਰਾ ਲਓ ਜੀ, ਔਰ ਡਿਲੇ ਨਾ ਕਰੋ। ਜਦੋਂ ਆਪਾਂ ਛੇ ਦਿਨ ਸੱਤ ਦਿਨ ਕੱਢ ਦਿੰਦੇ ਆ ਜੀ, ਜਦੋਂ ਨੂੰ ਉਹ ਡਿਜ਼ੀਜ਼ ਕੰਪਲਿਕੇਟ ਹੋ ਚੁੱਕੀ ਹੁੰਦੀ ਹੈ, ਆਪਾਂ ਜਦੋਂ ਬਿਲਕੁਲ ਐ ਹੋ ਜਾਂਦਾ ਵੀ ਆਪਾਂ ਤਾਂ ਬੈੱਡ ਤੇ ਆ ਗਏ ਹੁਣ, ਵੀ ਹੁਣ ਦੁਕਾਨ ਵੀ ਨਹੀਂ ਖੁੱਲਣੀ, ਦਿਹਾੜੀ ਵੀ ਨਹੀਂ ਕਰੀ ਜਾਣੀ, ਕੁਝ ਨਹੀਂ ਹੋਣਾ, ਉਸ ਵੇਲੇ ਜੇ ਇਲਾਜ ਸ਼ੁਰੂ ਕਰਾਂਗੇ ਸਰ, ਕਈ ਵਾਰੀ ਸਹੋਤਾ ਸਾਹਿਬ ਉਹ ਆਲਰੇਡੀ ਨੁਕਸਾਨ ਬਹੁਤ ਹੋ ਚੁੱਕਿਆ ਹੁੰਦਾ ਹੈ ਤੇ ਉਹ ਫਿਰ ਬੜਾ ਮਨ ਖਰਾਬ ਹੁੰਦਾ ਵੀ ਕਾਸ਼ ਇਹ ਸ਼ੁਰੂਆਤ ਦੇ ਵਿੱਚ ਟ੍ਰੀਟਮੈਂਟ ਹੋ ਜਾਂਦਾ ਤਾਂ।
ਹੂੰ ਜੀ, ਹਾਂ, ਬਿਲਕੁਲ, ਹਾਂ, ਖਤਰਨਾਕ ਹੋ ਸਕਦਾ ਹੈ ਨਾ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਜ਼ਿਆਦਾ ਡਰਾਇਆ ਜਾਂਦਾ ਇਸ ਚੀਜ਼ ਨੂੰ ਲੈ ਕੇ ਕਿ ਆਹ ਹੋ ਗਿਆ ਜੀ, ਇਹ ਹੋ ਗਿਆ। ਇਹ ਵੈਸੇ ਖਤਰਨਾਕ ਕਿੰਨਾ ਕੁ ਹੈ ਸਾਰੇ?
ਸਰ ਖਤਰਨਾਕ ਐਦਾਂ ਹੈ ਸਰ, ਦੇਖੋ ਨਿੱਕੀ ਜਿਹੀ ਚੀਜ਼ ਵੀ ਖਤਰਨਾਕ ਬਣ ਸਕਦੀ ਹੁੰਦੀ ਹੈ ਜੇ ਉਹਨੂੰ ਟਾਈਮ ਸਿਰ ਨਾ ਸੰਭਾਲਿਆ ਜਾਵੇ।
ਬਣ ਸਕਦੀ ਯੈਸ,
ਠੀਕ ਹੈ ਨਾ? ਉਹ ਕਹਿੰਦੇ ਨੇ ਬੁਰਾਈ ਨੂੰ ਜਦੋਂ ਉਹ ਪੁੰਗਰਦੀ ਹੈ ਨਾ, ਉਹ ਉਸੇ ਵੇਲੇ ਨੱਪ ਦੋ ਬੁਰਾਈ ਨੂੰ ਤੇ ਉਹ ਚੰਗੀ ਹੈ, ਇਸ ਤੋਂ ਪਹਿਲਾਂ ਕਿ ਉਹ ਬੁਰਾਈ ਦਾ ਦਰਖਤ ਬਣੇ।
ਹਾਂ, ਉਦੋਂ ਹੀ ਨੱਪ ਯੈਸ, ਰਾਈਟ ਰਾਈਟ,
ਬੁਰਾਈ ਦਾ ਦਰਖਤ, ਡੇਂਗੂ ਦਾ ਦਰਖਤ ਉਦੋਂ ਬਣੂਗਾ ਜਦੋਂ ਉਹਨੇ ਦਰਖਤ ਨੇ ਟਾਹਣੀਆਂ ਕੱਢ ਲੀਆਂ ਤੇ ਕਿਡਨੀ ਵੀ ਫੜ ਲਈ, ਲਿਵਰ ਵੀ ਫੜ ਲਿਆ, ਹਾਰਟ ਵੀ ਫੜ ਲਿਆ, ਬ੍ਰੇਨ ਤੇ ਵੀ ਅਸਰ ਹੋ ਗਿਆ, ਉਹ ਤਾਂ ਫਿਰ ਮਲਟੀਪਲ ਆਰਗਨ ਫੇਲਿਅਰ ਬੋਲਦੇ ਨੇ ਆਪਾਂ।
ਹਾਂ, ਸ਼ਾਖਾਵਾਂ ਬਣ ਗਈਆਂ ਉਹਦੀਆਂ। ਓ ਹੋ ਹੋ, ਹੂੰ ਹੂੰ
ਠੀਕ ਹੈ ਜੀ, ਉਹਦੇ 'ਚ ਫਿਰ ਬਚਾਉਣਾ ਬੜਾ ਔਖਾ ਹੈ।
ਜੀ,
ਕਈ ਵਾਰੀ ਸਰ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਜ਼ਰੂਰਤ ਤੋਂ ਜ਼ਿਆਦਾ ਗਲੂਕੋਜ਼ ਚੜਵਾ ਲਿਆ ਜਾਂਦਾ ਹੈ।
ਓਕੇ
ਮਤਲਬ ਕੁਆਲੀਫਾਈਡ ਡਾਕਟਰ ਕੋਲ ਨਹੀਂ ਗਏ, ਉਹਨੇ ਵੀ ਹਾਂ ਹਾਂ ਵੀ ਕੋਈ ਨਹੀਂ, ਇਹਦੇ 'ਚ ਤਾਂ ਬੋਤਲਾਂ ਹੀ ਲਾਉਣੀਆਂ ਨੇ, ਵੀ ਕੋਈ ਨਹੀਂ ਭਾਈ ਦੋ ਬੋਤਲਾਂ ਹੁਣ ਲਾ ਦੇ, ਦੋ ਫੇਰ ਲਵਾ ਲਓ।
ਜੀ, ਹਾਂ ਹਾਂ ਹਾਂ, ਉਹ ਲਾ ਬਿਲਕੁਲ ਬਿਲਕੁਲ,
ਮਤਲਬ ਕਈ ਵਾਰੀ ਇਸ ਤਰ੍ਹਾਂ ਦਾ ਵੀ ਪ੍ਰਚਲਨ ਹੁੰਦਾ, ਅਸੀਂ ਅਕਸਰ ਦੇਖਿਆ ਹੈਗਾ ਵੀ ਆਪਣੇ ਆਪ ਹੀ ਸੈਲਫ ਮੈਡੀਕੇਸ਼ਨ।
ਹੂੰ ਜੀ ਜੀ ਜੀ,
ਉਹ ਐਨਾ ਸੁਖਾਲਾ ਕੰਮ ਨਹੀਂ ਹੁੰਦਾ ਗਲੂਕੋਜ਼ ਚੜਾਉਣਾ, ਉਹਦੀ ਡੋਜ਼ ਕੈਲਕੂਲੇਟ ਕਰਨੀ ਹੁੰਦੀ ਹੈ ਵੀ ਕਿੰਨਾ ਘੱਟ ਆ, ਕਿਹੜਾ ਗਲੂਕੋਜ਼ ਲਾਉਣਾ, ਕਿੰਨੀ ਸਪੀਡ ਤੇ ਲਾਉਣਾ, ਗਲੂਕੋਜ਼ ਲੱਗਦੇ ਲੱਗਦੇ ਦੇ ਵਿੱਚ ਇਹ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਵੀ ਉਹ ਪਾਣੀ ਤਾਂ ਨਹੀਂ ਇਕੱਠਾ ਹੋ ਰਿਹਾ ਲਿਵਰ 'ਚ, ਪਾਣੀ ਤਾਂ ਨਹੀਂ ਇਕੱਠਾ ਹੋ ਰਿਹਾ ਪੇਟ ਦੇ ਵਿੱਚ, ਤਾਂ ਉਹ ਉਹ ਓਵਰ ਹਾਈਡਰੇਟ ਕਰ ਰਿਹਾ ਹੁੰਦਾ ਪੇਸ਼ੈਂਟ।
ਬਿਲਕੁਲ ਬਿਲਕੁਲ, ਰਾਈਟ, ਯੈਸ, ਬਿਲਕੁਲ ਜੀ, ਪੇਟ ਦੇ ਵਿੱਚ, ਓਕੇ।
ਜਿੰਨਾ ਜ਼ਰੂਰਤ ਹੈ ਪਾਣੀ ਦਾ ਉਸ ਤੋਂ ਕਿਤੇ ਵੱਧ ਲਾਤਾ, ਉਹ ਵੀ ਨੁਕਸਾਨਦਾਇਕ ਹੈ ਫਿਰ।
ਡਾਕਟਰ ਸਾਹਿਬ, ਹਾਂ, ਤੁਸੀਂ ਆਪਣੀ ਗੱਲ 'ਚ ਦੱਸਿਆ ਕਿ ਸਾਡੇ ਵਾਰਡ ਬਣੇ ਹੋਏ ਨੇ, ਰੋਜ਼ ਦੇ ਕਿੰਨੇ ਕੁ ਪੇਸ਼ੈਂਟ ਆਉਂਦੇ ਨੇ ਅੰਦਾਜ਼ਨ?
ਬਿਲਕੁਲ ਬਣੇ ਹੋਏ ਨੇ। ਦੇਖੋ ਜੀ, ਸਾਡੇ ਕੋਲੇ ਤਾਂ ਜਿਹੜਾ ਜਿਵੇਂ ਰਜਿੰਦਰਾ ਹਸਪੀਟਲ ਹੈ, ਉੱਥੇ ਆਮ ਤੌਰ ਤੇ ਥੋੜੇ ਕੰਪਲਿਕੇਟਿਡ ਕੇਸਿਸ ਆਉਂਦੇ ਨੇ ਜ਼ਿਆਦਾ, ਠੀਕ ਹੈ।
ਜ਼ਿਆਦਾ ਕਰਕੇ ਓਕੇ
ਬਟ ਇਸ ਤਰ੍ਹਾਂ ਨਹੀਂ ਹੈਗਾ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਬਹੁਤ ਵੱਡਾ ਕੋਈ ਇਹ ਤਰਾਸਦੀ ਫੈਲੀ ਹੋਈ ਹੈ, ਬਹੁਤ ਜ਼ਿਆਦਾ ਡੇਂਗੂ ਹੈਗਾ, ਉਸ ਲੈਵਲ ਦਾ ਨਹੀਂ ਹੈ ਸਰ।
ਓਕੇ ਓਕੇ ਹੂੰ ਹੂੰ
ਬਹੁਤ ਹੱਦ ਤੱਕ ਆਪਾਂ ਡਰ ਜ਼ਰੂਰ ਹੈਗਾ, ਪਰ ਉਹ ਡਰ ਨੂੰ ਸੋਸ਼ਲ ਮੀਡੀਆ ਦੇਖ ਦੇਖ ਕੇ ਡਰ ਹੋਰ ਵੱਧ ਜਾਂਦਾ ਹੈ।
ਇਹ ਡਰ ਹੈ ਲੋਕਾਂ ਵਿੱਚ। ਜੀ ਜੀ
ਬਟ ਜੋ ਅਸਲੀਅਤ ਹੈ ਉਹ ਇਹ ਹੈ ਵੀ ਅਸੀਂ ਬਹੁਤ ਹੱਦ ਤੱਕ ਜਿਹੜੀ ਐਫਰਟਸ ਲਾਈਆਂ ਨੇ ਉਹਦੇ ਨਾਲ ਕਾਫੀ ਹੱਦ ਤੱਕ ਕਾਮਯਾਬ ਹੋਏ ਆ।
ਬਸ ਬਿਲਕੁਲ ਬਿਲਕੁਲ
ਇੰਨੇ ਫਲੱਡਸ ਆਏ ਨੇ ਜੀ, ਮਹੀਨਾ ਡੇਢ ਮਹੀਨਾ ਦੇਖੋ ਉਹੀ ਨਹੀਂ ਰਿਹਾ, ਸੂਰਜ ਹੀ ਨਹੀਂ ਚੜਿਆ।
ਯੈਸ ਬਿਲਕੁਲ ਜੀ
ਉਸ ਤੋਂ ਬਾਅਦ ਵੀ ਮਤਲਬ ਕਾਫੀ ਹੱਦ ਤੱਕ ਲੋਕ ਖੁਦ ਵੀ ਬਹੁਤ ਬਚਾਅ ਕਰ ਰਹੇ ਨੇ, ਪਰ ਫਿਰ ਵੀ ਜਿੰਨਾ ਮਰਜ਼ੀ ਕਰ ਲਓ ਸਰ, ਕਿਤੇ ਨਾ ਕਿਤੇ ਦੇਖੋ ਮੱਛਰ ਹੈ।
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਅਵੇਅਰਨੈਸ ਵਾਸਤੇ ਮਤਲਬ ਸਕੂਲਾਂ ਦੇ ਵਿੱਚ ਤੁਸੀਂ ਮਤਲਬ ਵਰਕਸ਼ਾਪ ਜਾਂ ਮਾਰਨਿੰਗ ਅਸੈਂਬਲੀ ਦੇ ਵਿੱਚ ਜਾ ਕੇ
ਇਹ ਸਰ ਜਿਹੜਾ ਜਿਹੜੇ ਸਾਡੇ ਨਾ ਜੀ ਇਹ ਜਿਵੇਂ ਜਿਹੜੇ ਵਲੰਟੀਅਰਸ ਹੁੰਦੇ ਨੇਗੇ, ਜਿਵੇਂ ਹੁਣ ਬਲੱਡ ਬੈਂਕਸ ਨੇ ਜੀ, ਹੁਣ ਸਾਡੇ ਕੋਲੇ ਬਲੱਡ ਬੈਂਕ ਦੇ ਵਿੱਚ ਹਮੇਸ਼ਾ ਇਹ ਧਿਆਨ ਰੱਖਿਆ ਜਾਂਦਾ ਵੀ ਸਾਡੇ ਕੋਲੇ ਪਲੇਟਲੈਟ ਜਿਹੜੇ ਹੈਗੇ ਨੇ ਉਹਨਾਂ ਨੂੰ ਚੜਾਉਣ ਲਈ ਸਾਡੇ ਕੋਲੇ ਸਫੀਸ਼ੀਐਂਟ ਪਲੇਟਲੈਟਸ ਦਾ ਇੰਤਜ਼ਾਮ ਹੋਵੇ।
ਵਲੰਟੀਅਰਸ ਨੇ, ਜੀ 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 ਓਕੇ
ਹੁਣ ਅੱਜ ਕੱਲ੍ਹ ਪੂਰਾ ਖੂਨ ਦੀ ਥੈਲੀ ਪੂਰੀ ਦੀ ਪੂਰੀ ਨਹੀਂ ਚੜਾਈ ਜਾਂਦੀ, ਉਸ ਥੈਲੀ ਚੋਂ ਲਾਲ ਖੂਨ ਦੇ ਕਤਰੇ ਅੱਡ ਕੱਢ ਲਏ ਜਾਂਦੇ ਨੇ, ਜੋ ਪਾਣੀ ਹੁੰਦਾ ਜਿਹਨੂੰ ਪਲਾਜ਼ਮਾ ਕਹਿੰਦੇ ਉਹ ਅੱਡ ਹੋ ਜਾਂਦਾ, ਉਹ ਪਲੇਟਲੈਟਸ ਅੱਡ ਕੱਢ ਲੈਂਦੇ ਆ।
ਚੜਾਈ ਜਾਂਦੀ, ਰਾਈਟ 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 ਜੀ ਜੀ ਕੀ ਬਾਤ ਹੈ
ਤੇ ਜਿਹੜਾ ਪਲੇਟਲੈਟ ਅੱਡ ਕੱਢਦੇ ਆ, ਇਹ ਫੈਰਸਿਸ ਪਲੇਟਲੈਟਸ ਕਹਿੰਦੇ ਨੇ, ਉਹ ਇੱਕ ਪਲੇਟਲੈਟ ਦਾ ਯੂਨਿਟ ਚੜਾਉਣ ਨਾਲ ਤੀਹ ਤੋਂ ਚਾਲੀ ਹਜ਼ਾਰ ਸੈੱਲ ਆਪਣੇ ਵੱਧ ਜਾਂਦੇ ਨੇ।
ਜੀ, ਕੀ ਬਾਤ ਹੈ।
ਉਹ ਬੜੀ ਪਹਿਲਾਂ ਕਿੱਟ ਮਹਿੰਗੀ ਹੁੰਦੀ ਸੀ, ਅੱਜ ਕੱਲ੍ਹ ਤਾਂ ਉਹ ਕਿੱਟ ਵੀ ਅਵੇਲੇਬਲ ਹੈਗੀ ਹੈ। ਤੇ ਉਹ ਅਸੀਂ ਵੇਟ ਕਰਦੇ ਹਾਂ, ਜੇ ਸਾਨੂੰ ਲੱਗੇ ਕਿ ਬਹੁਤ ਜ਼ਿਆਦਾ ਪਲੇਟਲੈਟਸ ਘੱਟ ਗਏ ਨੇ, ਬਲੀਡਿੰਗ ਹੋ ਰਹੀ ਹੈ, ਔਰ ਬਕਾਇਦਾ ਡਿਸੀਜਨ ਲੈਣਾ ਪੈਂਦਾ ਵੀ ਹਾਂ ਇਸ ਪੇਸ਼ੈਂਟ ਨੂੰ ਦੇਣ ਦੀ ਲੋੜ ਹੈ।
ਜੀ ਤਦ ਜੀ, ਕੀ ਬਾਤ
ਪਲੇਟਲੈਟਸ ਜਿਹੜੇ ਨੇਗੇ ਉਹ ਹੈਮਰੇਜਿਕ ਫੀਵਰ ਹੁੰਦਾ ਹੈਗਾ, ਉਹ ਟੱਚਵੁੱਡ ਪਰਮਾਤਮਾ ਦੀ ਕਿਰਪਾ ਸਾਡੇ ਕੋਲੇ ਹੈਮਰੇਜਿਕ ਫੀਵਰ ਨਹੀਂ ਹੈਗਾ ਇੰਨਾ।
ਜੀ ਨਹੀਂ ਹੈ ਜੀ।
ਸਾਡੇ ਕੋਲੇ ਜਿਹੜੇ ਆਲਰੇਡੀ ਡਿਜ਼ੀਜ਼ਡ ਵਿਅਕਤੀ ਨੇ, ਸ਼ੂਗਰ ਅਨਕੰਟਰੋਲਡ ਹੈ, ਹਾਰਟ ਫੇਲਿਅਰ ਨੇ, ਟੀਬੀ ਹੋ ਚੁੱਕਿਆ, ਫੇਫੜੇ ਡੈਮੇਜਡ ਹੈ, ਹੁਣ ਉਹਨਾਂ ਨੂੰ ਜਦੋਂ ਇਹ ਟੀਬੀ ਡੇਂਗੀ ਹੋ ਜਾਂਦਾ ਉਹਨਾਂ ਦੇ ਵਿੱਚ ਥੋੜੀਆਂ ਕੰਪਲਿਕੇਸ਼ਨਾਂ ਜ਼ਿਆਦਾ ਆਉਂਦੀਆਂ ਨੇ।
ਹੂੰ ਜੀ ਜੀ,
ਆਮ ਤੌਰ ਤੇ ਮੈਜੋਰਿਟੀ ਵਿਅਕਤੀ ਠੀਕ ਹੋ ਜਾਂਦੇ ਨੇ।
ਮਤਲਬ ਠੀਕ ਹੋ ਜਾਂਦੇ ਆ।
ਬਿਲਕੁਲ।
ਸੋ ਦੋਸਤੋ, ਡਾਕਟਰ ਮਨਜਿੰਦਰ ਸਿੰਘ ਮਾਨ ਹੋਰਾਂ ਨੇ ਬਹੁਤ ਸਿੰਪਲ ਤਰੀਕੇ ਦੇ ਨਾਲ ਇਹ ਸਾਰਾ ਕੁਝ ਦੱਸਿਆ, ਕਿਉਂਕਿ ਬਹੁਤ ਸਾਰੇ ਫੋਨ ਮੈਸੇਜ ਆਏ ਨੇ, ਉਹਨਾਂ ਦੇ ਅੰਦਰ ਇੱਕ ਡਰ ਸੀਗਾ ਕਿ ਸੋਮ ਕੀ ਹੋ ਜਾਣਾ ਯਾਰ, ਕਰੋ ਤੁਸੀਂ ਕੋਈ ਨਾ ਕੋਈ ਇੰਟਰਵਿਊ। ਉਸੇ ਦਿਨ ਤੋਂ ਮੈਂ ਡਾਕਟਰ ਸਾਹਿਬ ਦੇ ਨਾਲ ਫੋਨ ਤੇ ਅਸੀਂ ਇੱਕ ਦੂਜੇ ਦੇ ਸੰਪਰਕ ਵਿੱਚ ਸੀ। ਸੋ ਅੱਜ ਇਹਨਾਂ ਨੇ ਵਕਤ ਦੱਸੇ ਦਿੱਤਾ ਹੈ ਔਰ ਮੈਂ ਇੱਥੇ ਇੱਕ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਡਾਕਟਰ ਸਾਹਿਬ ਨੇ ਕਲੀਅਰ ਕੱਟ ਕਰ ਦਿੱਤਾ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਜਿਹੜੇ ਲੱਛਣ ਦੱਸੇ ਨੇ, ਜੇਕਰ ਤੁਹਾਨੂੰ ਇਹਨਾਂ ਕਰਕੇ ਕੋਈ ਸਰੀਰ ਦੇ ਵਿੱਚ ਪ੍ਰੋਬਲਮ ਹੈ ਤਾਂ ਤੁਰੰਤ ਆਪਣੇ ਨਜ਼ਦੀਕੀ ਸਿਵਲ ਹਸਪੀਟਲ ਦੇ ਵਿੱਚ ਤੁਸੀਂ ਜਾ ਕੇ ਉਹ ਡਾਕਟਰ ਦੀ, ਅੱਛੇ ਡਾਕਟਰ ਦੀ ਸਲਾਹ ਲੈ ਕੇ ਜੋ ਵੀ ਉਹ ਟੈਸਟ ਵਗੈਰਾ ਕਹਿੰਦੇ ਨੇ, ਉਹ ਕਰਵਾ ਕੇ ਉਸ ਤੋਂ ਬਾਅਦ ਆਪਣੀ ਮੈਡੀਸਨ ਸ਼ੁਰੂ ਕਰ ਦਿਓ। ਘਬਰਾਉਣ ਦੀ ਫਿਰ ਦੱਸ ਦਈਏ ਕਿ ਜ਼ਰੂਰਤ ਨਹੀਂ ਹੈ। ਜੋ ਸੋਸ਼ਲ ਮੀਡੀਆ ਦੇ ਉੱਪਰ ਬ੍ਰੇਕਿੰਗ ਦੇ ਰੂਪ ਵਿੱਚ ਦਿਖਾਇਆ ਜਾ ਰਿਹਾ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਨੇ ਡਾਕਟਰ ਸਾਹਿਬ, ਆਪਾਂ ਇਹਨਾਂ ਕੋਲ ਚੱਲਦੇ ਹਾਂ। ਸਰ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਕ ਬੇਨਤੀ ਇਹ ਹੈ ਕਿ ਪੇਸ਼ੈਂਟਸ ਆਪਣਾ ਬਹੁਤ ਪੈਸਾ ਜਿਹੜਾ ਹੈਗਾ, ਕਈ ਵਾਰੀ ਉਹ ਜਿਹੜਾ ਡੇਂਗੂ ਦਾ ਅੱਠ ਸੌ ਰੁਪਈਆ, ਨੌ ਸੌ ਰੁਪਈਆ ਇੱਧਰ ਉੱਧਰ ਜਾ ਕੇ ਟੈਸਟ ਕਰਾਈ ਜਾਂਦੇ ਨੇ, ਉਸ ਤੇ ਮੇਰੇ ਖਿਆਲ 'ਚ ਉਸ ਟੈਸਟ ਦੀ ਓਨੀ ਜ਼ਰੂਰਤ ਨਹੀਂ ਹੈ, ਉਹ ਇੱਕ ਸੈਂਸੇਸ਼ਨਲ ਗੱਲ ਬਣ ਜਾਂਦੀ ਹੈ।
ਜੀ।
ਉਸ ਤੋਂ ਜ਼ਿਆਦਾ ਜ਼ਰੂਰੀ ਹੈਗਾ ਕਿ ਡਾਕਟਰ ਕੋਲ ਜਾ ਕੇ ਆਪਣਾ ਬੀਪੀ ਚੈੱਕ ਕਰਾਈਏ ਤੇ ਬੇਸਿਕਲੀ ਰੈਗੂਲਰ ਟ੍ਰੀਟਮੈਂਟ, ਉਹ ਡਾਕਟਰ ਆਪਣੇ ਆਪ ਦੇਖੇਗਾ ਵੀ ਕਿਹੜਾ ਕਿਹੜਾ ਟੈਸਟ ਕਰਾਉਣਾ ਹੈ।
ਕਿਆ ਬਾਤ।
ਔਰ ਜਿਹੜਾ ਡੇਂਗੂ ਦਾ ਐਕਚੁਅਲ ਕਨਫਰਮੇਟਰੀ ਟੈਸਟ ਹੈ ਜੀ, ਐਲਾਈਜ਼ਾ ਟੈਸਟ, ਉਹ ਸਾਡੇ ਗਵਰਨਮੈਂਟ ਹਸਪੀਟਲਸ ਦੇ ਵਿੱਚ ਫ੍ਰੀ ਹੈਗਾ ਉਹ।
ਜੀ ਵਾਹ ਜੀ।
ਉਹ ਹੰਡਰਡ ਪਰਸੈਂਟ ਜਿਹੜਾ ਸ਼ੋਰ ਟੈਸਟ ਹੈ। ਔਰ ਦੇਖੋ ਸਹੋਤਾ ਸਾਹਿਬ, ਤੁਹਾਨੂੰ ਕੋਈ ਕਹਿ ਦੇਵੇ ਵੀ ਤੁਹਾਡਾ ਜੀ ਡੇਂਗੂ ਵਾਲਾ ਟੈਸਟ ਪੋਜ਼ਿਟਿਵ ਆ ਗਿਆ, ਅੱਧੇ ਤੱਕ ਘਬਰਾਹਟ ਨਾਲ ਤੁਸੀਂ ਉਹੀ ਬਿਮਾਰ ਹੋ ਜਾਣਾ।
ਜੀ ਸਹੀ ਗੱਲ।
ਤੁਹਾਡੇ ਸੈੱਲ ਵੀ ਠੀਕ ਨੇ, ਤੁਹਾਡਾ ਲਿਵਰ ਵੀ ਠੀਕ ਹੈ, ਤੁਹਾਡਾ ਬਲੱਡ ਪ੍ਰੈਸ਼ਰ ਵੀ ਹੈ, ਤੁਸੀਂ ਉਹ ਤੰਦਰੁਸਤ ਹੋ।
Yes. Right. ਹਾਂ
ਤੇ ਮੈਂ ਉਸ ਪੋਜ਼ਿਟਿਵ ਨੂੰ ਮੈਂ ਨੈਗੇਟਿਵ ਕਰਨ ਚ ਮੇਰਾ ਇੰਨਾ ਅਹ, ਸ਼ੌਂਕ ਨਹੀਂ ਹੈਗਾ ਜਿਹੜਾ ਜ਼ਿਆਦਾ ਜ਼ਰੂਰੀ ਹੈ।
ਜੀ ਜੀ ਨਹੀਂ, ਮੈਂ ਸਟਾਰਟਿੰਗ 'ਚ ਹੀ ਦੱਸਿਆ ਵੀ ਤੁਹਾਡੀ ਡੀਲਿੰਗ ਜਿਹੜੀ ਹੈ ਉਹ ਪਚਵੰਜਾ ਪਰਸੈਂਟ ਤਾਂ ਉਹੀ ਬਿਮਾਰੀ ਆਰਾਮ ਦੀ ਹੈ ਸਰ।
ਉਹ ਹਾਂ, ਉਹ ਸਭ ਤੋਂ ਜ਼ਰੂਰੀ ਗੱਲ ਹੈਗੀ ਹੈ ਕਿ ਪਹਿਲਾਂ ਤਾਂ ਆਪਣੀ ਸਟੇਜਿੰਗ ਹੋਵੇ ਵੀ ਮੈਨੂੰ ਪਤਾ ਲੱਗੇ ਵੀ ਮੈਨੂੰ ਜੇ ਹੈਗਾ ਵੀ ਹੈ ਡੇਂਗੂ ਤਾਂ ਕੋਈ ਗੱਲ ਨਹੀਂ, ਮੈਨੂੰ ਪਤਾ ਹੈ ਵੀ ਮੈਂ ਰੈਗੂਲਰ ਡਾਕਟਰ ਦੇ ਇਨ ਟੱਚ ਹੈਗਾ, ਮੇਰਾ ਵਾਰਨਿੰਗ ਸਾਈਨ ਮੈਨੂੰ ਪਤਾ ਨੇ, ਜੇ ਅੱਖਾਂ ਪੀਲੀਆਂ ਹੋਣਗੀਆਂ, ਪਿਸ਼ਾਬ ਘੱਟ ਆਊਗਾ, ਢਿੱਡ ਫੁੱਲੂਗਾ, ਉਲਟੀਆਂ ਲੱਗਣਗੀਆਂ, ਮੈਂ ਦੁਬਾਰਾ ਚੱਲ ਜਾਊ ਵੀ ਡਾਕਟਰ ਸਾਹਿਬ ਕੱਲ ਤਾਂ ਠੀਕ ਸੀ, ਅੱਜ ਆਹ ਨਵੀਂ ਚੀਜ਼ ਹੋਈ ਹੈ।
ਜੀ ਹਾਂ, ਰਾਈਟ, ਕੀ ਬਾਤ, ਹਾਂ, ਬਿਲਕੁਲ ਬਿਲਕੁਲ।
ਉਹ ਡਾਕਟਰ ਸਾਹਿਬ ਆਪੇ ਸਾਂਭਣਗੇ ਜੀ। ਬਸ ਇਹ ਹੈ ਵੀ ਉਹ ਐਕਸਪਰਟ ਤੋਂ ਹੀ ਕਰਾਓ ਟ੍ਰੀਟਮੈਂਟ। ਸਾਡੇ ਸਾਰੇ ਗਵਰਨਮੈਂਟ ਹਸਪੀਟਲ, ਸਾਡੇ ਸਾਰੇ ਡਾਕਟਰ ਸਾਹਿਬਾਨ ਡੇਂਗੂ ਟਰੀਟ ਕਰਨ ਲਈ ਫੁੱਲੀ ਕੰਪੀਟੈਂਟ ਹੈ।
ਬਿਲਕੁਲ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ, ਲੇਕਿਨ ਇਸ ਵਾਅਦੇ ਦੇ ਨਾਲ ਕਿ ਇਸ ਗੱਲਬਾਤ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਦੁਆਰਾ ਕੀਤੀ ਗੱਲਬਾਤ ਸ਼ੇਅਰ ਪਤਾ ਨਹੀਂ ਕਿਸ ਦੇ ਕਿੰਨੇ ਪਰਸੈਂਟ ਕੰਮ ਆ ਜਾਵੇ, ਕਿਉਂਕਿ ਡਾਕਟਰ ਸਾਹਿਬ ਇਹਨਾਂ ਦੀ ਜ਼ਿੰਦਗੀ ਦਾ ਇੱਕ ਤਜਰਬਾ ਹੈ ਇਸੇ ਫੀਲਡ ਦਾ ਕਿ ਇਹ ਜਦੋਂ ਵੀ ਕੋਈ ਗੱਲਬਾਤ ਕਰਦੇ ਨੇ ਪੂਰੀ ਡਿਟੇਲ ਚ ਕਰਦੇ ਨੇ, ਔਰ ਸ਼ਾਇਦ ਇਹਨਾਂ ਨੂੰ ਅਸੀਂ ਕਿ ਜਦੋਂ ਵੀ ਕੋਈ ਇਹੋ ਜਿਹੀ ਵਾਇਰਲ ਕੋਈ ਮਤਲਬ ਬਿਮਾਰੀ ਆਉਂਦੀ ਹੈ ਤੇ ਹਮੇਸ਼ਾ ਇਹਨਾਂ ਨੂੰ ਅਸੀਂ ਤਕਲੀਫ ਦਿੰਦੇ ਆ। ਸੋ ਇਸ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਰਜਿੰਦਰਾ ਹਸਪੀਟਲ ਪਟਿਆਲਾ ਤੋਂ।